ਕੁੜੇ ਲਿਆ ਚਾਹ ਦੀ ਕੁੱਟ ਲਿਆਉਣੀ ਆ ਤਾਂ ਘੰਟਾ ਲਾਤਾ, ਪਹਿਲੀ ਸਿਰ ਦੁਖਣ ਲਾਤਾ। ਤੂੰ ਬੇਭਾਗਿਆ ਨਾ ਮੱਥੇ ਲੱਗੀ ਐ।
ਲੈ ਅਸੀਂ ਤਾਂ ਆਪੀ ਬੇਭਾਗੇ ਆ।
ਬੇਭਾਗੇ ਹੋ ਭਾਈ। ਆ ਮੇਰੀ ਕੁੜੀ ਦਾ ਹੁਣ ਮੈਨੂੰ ਆਈ ਫਿਕਰ ਲੱਗਿਆ ਪਿਆ ਵੀ ਕੀ ਬਣੂਗਾ।
ਇਹ ਤੂੰ ਵੇਖ ਹੁਣ ਕੀ ਬਣੂਗਾ।
ਹਾਂ ਮੈਂ ਵੇਖਾਂ, ਤੁਸੀਂ ਨਾ ਵੇਖੋ।
ਆ ਗਈ ਬਲਬੁਲ। ਬਸ ਰੋ ਨਾ, ਰੋ ਨਾ,
ਲੈ ਰੋ ਲੋ ਸੁੱਖੀ ਸਾਂਦੀ ਵੀ ਕੋਈ ਮਰ ਗਿਆ।
ਬਸ ਬਸ।
ਮਾਂ, ਕਿੱਥੇ ਮੇਰਾ ਭਾਈ?
ਤੇਰਾ ਭਾਈ ਇਹਨਾਂ ਨੇ ਚੁਕਾਤਾ ਬਾਈਤਲਾ ਨੇ।
ਹੂੰ
ਮੈਨੂੰ ਰਾਤ ਕਿਉਂ ਨਹੀਂ ਬੁਲਾਇਆ ਫਿਰ? ਮੈਂ ਰਾਤ ਹੀ ਆ ਜਾਂਦੀ, ਮੇਰੇ ਭਾਈ ਨੂੰ ਕਢਵਾ ਲਿਆਉਂਦੀ। ਪਤਾ ਨਹੀਂ ਕਿੱਥੇ ਰੋਟੀ ਖਾਧੀ ਉਹ ਮੇਰੇ ਭਾਈ ਨੇ, ਪਤਾ ਨਹੀਂ ਕਿੱਥੇ ਪਿਆ ਹੋਊਗਾ, ਪਤਾ ਨਹੀਂ ਇਹਨਾਂ ਦੇ ਚਾਹ ਕਿਵੇਂ ਲੰਘੀ ਜਾਂਦੀ ਹੈਗੀ,
ਇਹਨਾਂ ਤੇ ਲੰਘਦੀ ਆ ਪੁੱਤ, ਆਪਣੇ ਨਹੀਂ ਲੰਘਦੀ ਗੀ।
ਆਹ ਕੱਪ ਤਾਂ ਚਾਹ ਦਾ ਪੀ ਕੇ ਹਟੀਆਂ ਤੂੰ, ਆਪਣੇ ਨਹੀਂ ਲੰਘਦੀ, ਗੱਲਾਂ ਦੇਖ ਕਰਦੀ ਐ। ਭਰਾ ਗੱਲ ਸੁਣ, ਇੱਧਰ ਹੋ।
ਪਤਾ ਨਹੀਂ ਰੋਟੀ ਖਾਧੀ ਹੈ, ਪਤਾ ਨਹੀਂ ਕਿੱਥੇ ਸਿੱਟਿਆ ਹੋਊ, ਪਤਾ ਨਹੀਂ ਕਿੰਨਾ ਕੁ ਕੁੱਟਿਆ ਹੋਊ ਪੁਲਿਸ ਨੇ ਮੇਰਾ ਭਾਈ।
ਜਿਹੋ ਜਿਹਾ ਕਰਤੂਤਾ ਕਰਨਗੇ ਕੁੱਟ ਖਾਣਗੇ ਹੀ।
ਬਸ ਚੁੱਪ ਕਰ ਜਾ, ਚੁੱਪ ਕਰ ਜਾ।
ਗੱਲਾਂ ਦੇਖ ਕਰਦੀ ਐ, ਕਿੱਥੇ ਸਿੱਟੇ ਹੂ ਭਾਈ। ਉਦੋਂ ਕਹਿੰਦੀ ਸੀ ਮੇਰੇ ਵਰਗੀ ਵਰਜ ਨਾ ਭਾਈ, ਸਾਡੇ ਭਾਈ ਨੂੰ ਕਹਿਣ ਦੀ ਕੋਈ ਲੋੜ ਨਹੀਂ, ਮੇਰਾ ਭਰਾ ਕੀ ਕਹਿੰਦਾ। ਉਦੋਂ ਤਾਂ ਐ ਕਰਦੀ ਸੀ।
ਨੀ ਭੈਣੇ, ਤੂੰ ਸ਼ਾਂਤੀ ਨਾਲ ਗੱਲ ਕਰ ਲਾ।
ਨੀ ਤੂੰ ਮੇਰੀ ਗੱਲ ਸੁਣ ਲਾ, ਆਏ ਗਏ ਨੂੰ ਬੈਠਣ ਦਿੰਦੇ ਹੁੰਦੇ ਨੇ, ਤੂੰ ਤਾਂ ਪਹਿਲੀ ਲੱਗੀ ਖਾਣ ਵਾਲੇ ਮੰਗੂ ਪੈਣਾ। ਮੈਨੂੰ ਤਾਂ ਐ ਸੀ ਮੈਂ, ਮੇਰੀ ਗੱਲ ਸੁਣ ਲੈ, ਮੈਂ ਤਾਂ ਜੁਲਕੂ, ਮੇਰਾ ਭਾਈ ਹੈਗਾ, ਜੁਲਕਾ ਨਾ ਆ।
ਨਾ ਤੂੰ ਐ ਜੁਲਕਣ ਲੱਗ ਗਈ। ਹਾਂ ਹੂੰ
ਤੇਰੀਆਂ ਕਰਤੂਤਾਂ ਨੇ ਤੁਹਾਡੀਆਂ ਮਾਵਾਂ ਧੀਆਂ ਨੇ। ਮੇਰਾ ਭਾਈ ਤੁਸੀਂ ਨੇ ਭੇਜਿਆ ਹੈਗਾ ਜੇਲ੍ਹ 'ਚ।
ਗੱਲ ਸੁਣਨੀ, ਮੂੰਹ ਸੰਭਾਲ ਕੇ ਬੋਲ।
ਮੂੰਹ
ਕਰਤੂਤਾ ਮਾਮਾ ਦੀ ਨੇ, ਕਰਤੂਤ ਤੇਰੇ ਭਾਈ ਦੀ ਚੰਗੀ ਐ, ਤੇਰੇ ਭਰਾ ਦੀ ਚੰਗੀ ਐ?
ਤੇ ਕੀ ਕਰ ਨਾ ਕੀ ਕਰਤਾ ਮੇਰੇ ਭਾਈ ਨੇ? ਕੀ ਵਿਗਾੜਤਾ? ਕੀ ਵਿਗਾੜਤਾ?
ਅੱਛਾ ਤੈਨੂੰ ਤਾਂ ਕੁਝ ਵੀ ਨਹੀਂ ਪਤਾ, ਗੱਲਾਂ ਦੇਖ।
ਹਾਂ, ਸੋਨੂੰ ਪਤਾ ਹੈ ਨੀ, ਸੋਨੂੰ ਪਤਾ, ਤੁਹਾਡੀਆਂ ਰਲੀਆਂ ਮਿਲੀਆਂ ਭੁਗਤਾਂ ਨੇ, ਤੁਹਾਡੀਆਂ ਰਲੀਆਂ ਮਿਲੀਆਂ।
ਹਾਂ ਨਾ ਹਾਂ
ਤੈਨੂੰ ਆਇਆ ਵੀ ਮੁੰਡਾ ਤਾਂ ਸਿੱਟਿਆ ਤਾਂ ਜੇਲ੍ਹ 'ਚ, ਸਾਡਾ ਮਾਵਾਂ ਧੀਆਂ ਦਾ ਰਾਜ ਹੋਊ। ਮੈਨੂੰ ਵੀ ਪਿਓ ਦੀ ਧੀ ਨਾ ਜਾਣੀ ਜੇ ਇਸ ਘਰ 'ਚ ਤੁਹਾਡੀ ਕੁੜੀ ਨਾ ਕੱਢੀ ਇਸ ਘਰ 'ਚੋਂ ਮੈਂ।
ਹਾਂ ਤੂੰ ਕੱਢੇਂਗੀ, ਕੱਢ ਕੱਢ।
ਹਾਂ, ਮੈਂ ਕੱਢੂ, ਮੈਂ ਕੱਢੂ, ਮੈਂ ਕਿਹਾ ਹਾਂ ਹਾਂ ਹਾਂ, ਉਹ ਮੁੰਡੇ ਹੀ ਚਕਾਤਾ ਚੋਰੀਆਂ,
ਹਾਂ ਸਾਰੇ ਟੱਬਰ ਨੂੰ ਚੁਕਾ ਦੂੰਗੀ, ਕਿੱਥੇ ਬਣੀ ਫਿਰਦੀ ਐ। ਹਾਂ ਮੁੰਡਾ
ਆ ਦੇਖ ਲੈ।
ਝਾਕ ਨਹੀਂ ਸਕਦੀ ਸਾਡੀ ਹਵਾ ਕੰਨੀ, ਝਾਕ ਸਕਦੀ ਹੋ ਮੈਂ ਝਾਕ ਨਹੀਂ ਦਿੰਦੀ।
ਚੁਕਾਤਾ। ਹਾਂ ਹਾਂ ਨਾ ਮੈਂ ਮੈਂ ਚੁਕਾਇਆ, ਮੈਂ ਚੁਕਾਇਆ ਮੁੰਡਾ?
ਨੀ ਤੇਰੀ ਕਰਤੂਤਾਂ ਨੇ ਨੀ, ਜਿਹੜੇ ਹਿਸਾਬ ਨਾਲ ਤੂੰ ਗੱਲਾਂ ਨੀ, ਤੇਰੀ ਤਾਂ ਧੀ ਦਾ ਅੱਜ ਘਰ ਉੱਜੜ ਗਿਆ, ਤੇਰਾ ਜਮਾਈ ਜੇਲ੍ਹ 'ਚ ਬੈਠਾ, ਤੂੰ ਐਡੀਆਂ ਐਡੀਆਂ ਗੱਲਾਂ, ਮੈਂ ਤੈਨੂੰ ਸ਼ਰਮ ਨਹੀਂ ਆਉਂਦੀ ਧੀ ਦੇ ਘਰੇ ਬੋਲਦੀ ਨੂੰ?
ਜਿੰਨਾਂ ਨਾਲ ਬਹਿਬਤਾ ਕਰਦਾ ਅਗਲਾ ਉਹਨਾਂ ਨੇ ਚੁਕਾਇਆ। ਹਾਂ ਸ਼ਰਮ ਤਾਂ ਸੋਨੂੰ ਨਹੀਂ ਆਉਂਦੀ, ਮੈਂ ਤਾਂ ਬੋਲੂੰਗੀ ਜਦੋਂ ਮੇਰੀ ਧੀ ਦਾ ਘਰ ਉੱਜੜਦਾ।
ਸੋਨੂੰ ਚਾਹੀਦੀ ਐ, ਸੋਨੂੰ ਚਾਹੀਦੀ ਐ ਨਾ, ਮੇਰੇ ਨੀ ਭਾਈ ਦਾ ਨੀ, ਮੇਰੇ ਪੇਕਿਆਂ ਦਾ ਘਰ ਪੱਟਤਾ, ਮੇਰੇ ਪੇਕਿਆਂ ਦਾ ਜਿੱਦਣ ਦੀਆਂ ਆਈ ਨਾ ਕਾਰ ਕਰ ਰਹੇ ਤੇ ਪੈਰਾਂ ਨੂੰ, ਰਹੇ ਤੇ ਪੈਰਾਂ ਨੂੰ ਹੱਥ ਲਾਉਣ ਨੂੰ।
ਸ਼ਰਮ ਤਾਂ ਤੈਨੂੰ ਨਹੀਂ ਆਉਂਦੀ। ਹੂੰ ਪੱਟਤਾ। ਬਸ ਇੱਧਰ ਹੋ ਜਾ, ਲੋੜ ਬੈਠ ਕੇ ਘਰੇ ਚਾਹ ਚੂ ਉੱਥੀ ਆਪੇ ਜਾ ਕੇ ਪੀ ਲੂਗੀ, ਕੋਈ ਲੋੜ ਨਹੀਂ ਘਰੇ ਉੱਥੀ।
ਹਾਂ, ਪੀ ਲੂਗੀ, ਮੇਰੇ ਪਿਓ ਦਾ ਘਰ ਹੈ, ਮੇਰੇ ਪਿਓ
ਹਾਂ
ਨਹੀਂ ਚੱਲ ਚੱਲ।
ਦਾ ਘਰ ਹੈ, ਜਦੋਂ ਮੇਰਾ ਜੀ ਕਰੂਗੀ ਮੈਂ ਪੀ ਲੂਗੀ।
ਹੂੰ
ਜਿੱਦਾਂ ਦੀ ਆਹ ਸ਼ਹਿਰੀਆਂ ਦਾ ਕਾਲ ਕਦੈਸਨ ਮੰਗਰੀ ਮਗਰ ਮੰਗਰੀ ਮਗਰ ਸਾਡਾ ਘਰ।
ਹਾਂ ਗੱਲਾਂ ਦੇ ਕਰਦੀ ਮਗਰੀ ਮਗਰ।
ਹਾਂ ਹਾਂ, ਮੰਗਰੀ ਮਗਰ।
ਪਹਿਲੇ ਤਾਂ ਮੂਹਰੇ ਆ ਗਿਆ ਸੀ, ਲੱਛਣ ਨਹੀਂ ਦੇਖਦੀਆਂ ਆਪਦੇ ਭਰਾ ਦੇ।
ਹਾਂ, ਮੂਹਰੇ ਸੀ ਨੀ, ਮੂਹਰੇ ਸੀ।
ਹਾਂ
ਤੁਹਾਡਾ ਇਹ ਜਿਹਾ ਗਾਏ ਘਰ ਨਾ ਨਾ ਮੱਥਾ ਲੱਗਿਆ, ਸਾਡਾ ਘਰ ਉਜਾੜਤਾ, ਉਜਾੜਤਾ ਸਾਡਾ ਘਰ ਤੁਸੀਂ ਨੇ।
ਨਹੀਂ ਸਾਡਾ ਲੱਗ ਗਿਆ ਤੇਰੇ ਘਰਾਂ ਨਾਲ, ਉਜੜਾ ਫੜਾਂ ਨਾਲ ਤੁਹਾਡਾ, ਤੁਹਾਡੇ ਨਾਲ।
ਹਾਂ, ਸਾਡਾ ਲੱਗਿਆ, ਸਾਡਾ ਘਰ ਉਜਾੜਤਾ ਤੁਸੀਂ
ਹਾਂ ਹਾਂ
ਪਹਿਲਾਂ ਤਾਂ ਪਹਿਲਾਂ ਸਾਡੇ ਪੱਥਰਾਂ ਦਾ ਘਰ ਭਰਤਾ ਇਹਨੇ।
ਮਾਵਾਂ ਧੀਆਂ ਨੇ। ਹਾਂ,
ਅੱਛਾ ਨਾ ਪੁੱਤ ਕਿਹਦਾ ਚੱਕ ਲਿਆਵੇ?
ਪੱਟਿਆ ਨਾ ਘਰ ਭਰਤਾ।
ਉਹ ਤਾਂ ਰੱਬ ਦੀ ਦੇਣ ਹੈ।
ਹਾਂ, ਧੋਤੇ ਖਵਾਲੀ ਨੇ,
ਤੂੰ ਨੀ ਜੰਮੀ ਬੈਠੀ ਆ,
ਚੱਲ
ਧੋਤੇ
ਇਹਨੇ ਨੀ ਜੰਮੀਆਂ।
ਮਾਂ, ਉਹ ਤਾਂ ਕੁੜੀਆਂ ਵਾਸਤੇ ਤਾਂ ਤੂੰ ਕਹਿ ਨਾ, ਉਹ ਤਾਂ
ਖਵਾਲੀ ਨੇ।
ਹਾਂ,
ਪਰਮਾਤਮਾ। ਇਹ ਜੇ ਓਦੀ ਕੱਢੀ ਹੁੰਦੀ ਨਾ, ਓਦੀ ਲਾਇਆ ਹੁੰਦਾ ਇਹਦਾ ਰੱਸਾ, ਉਹਦੇ ਤਾਂ ਮੈਂ ਲੱਗੀ ਵੀ ਮੇਰੇ ਭਾਈ ਦਾ ਘਰ ਜੁੜ ਲਿਆਵਾਂ, ਭਰਜਾਈ ਨੂੰ ਬਸਾਵਾਂ।
ਹੂੰ, ਗੱਲਾਂ ਦੇਖ ਉਹਦੀ।
ਨਹੀਂ ਤਾਂ ਓਦਾਂ ਹੀ ਤੇਰਾ ਰੱਸਾ ਲਾਇਆ ਹੁੰਦਾ, ਸਾਡੇ ਘਰ ਤਾਂ ਜੇ ਹਾਲ ਨਾ ਹੁੰਦੇ।
ਹਾਂ, ਰੱਸੇ ਲਾਉਣੇ ਸੌਖੇ ਨਹੀਂ ਪਏ,
ਹਾਂ
ਨਹੀਂ, ਇਹ ਮੇਰੀ ਧੀ ਨੇ ਘਰ
ਠੀਕ ਹੈ ਨਾ?
ਹਾਂ, ਨੀ ਸਾਡੇ
ਬਸਾਇਆ।
ਹਾਂ, ਸੌਖੇ ਨਹੀਂ ਪਏ ਰੱਸੇ ਲਾਉਣੇ।
ਲੱਸਣ ਕਢਾ ਰੱਸੇ। ਮੇਰੀ ਗੱਲ ਸੁਣ ਲੈ, ਤੁਹਾਡੇ ਲੱਸਣ ਨਾ ਰੱਸੇ ਲਾਹੁਣ ਵਾਲੇ ਨੇ।
ਹਾਂ,
ਤੂੰ ਐ ਕਰੀ, ਤੂੰ ਦੇਖ ਲਈ, ਜੇ ਇਸ ਘਰ 'ਚ ਨਾ ਤੇਰੀ ਚੌਧਰਦਾਰੀ ਚੱਲਣ ਦੇਤੀ ਜਾਂ ਤੇਰੀ ਧੀ।
ਹੂੰ, ਤੇਰੀਆਂ ਕਰਤੂਤਾਂ ਬਾਹਲੀਆਂ ਚੰਗੀਆਂ, ਪੰਜਾਹ ਵਾਰਾਂ ਰੋਜ਼ ਤੈਨੂੰ ਕੁੱਟ ਸੁੱਟਦਾ ਸੀ।
ਕੌਣ ਨੀ?
ਤੇਰੀਆਂ ਕਰਤੂਤਾਂ ਬਾਹਲੀਆਂ ਚੰਗੀਆਂ, ਸੱਸ ਤੇਰੀ ਤੈਨੂੰ ਕੋਡੀਆਂ ਵੱਟੇ ਨਹੀਂ ਸਿਆਣਦੀ।
ਹਾਂ, ਨੀ ਤੂੰ, ਨੀ ਤੂੰ ਮੇਰੇ ਸੱਸ ਸ਼ਾਨ ਉਸੇ ਘਰ 'ਚ ਬੈਠੀ ਆ, ਕਿੱਦਾਂ ਮੇਰੀ ਮਾਂ ਨੇ ਜਾ ਕੇ ਮੇਰੀ ਉਂਗਲੀ ਲਾਈ ਐ ਵੀ ਤੂੰ ਆਪਦੇ ਬੰਦੇ ਨੂੰ ਚੁਕਾ ਦੇ ਆਪਦੀ ਸੱਸ ਨੂੰ।
ਹਾਂ, ਹੂੰ ਹੂੰ
ਮੈਂ ਬੰਦੇ ਤੋਂ ਛਿੱਤਰ ਖਾ ਕੇ ਬੰਦੇ ਨੂੰ ਘਰੇ ਤਾਂ ਰੱਖੀ ਬੈਠੀ ਐ, ਤੂੰ ਜਮਾਈ ਚੁਕਾ ਤਾ ਖੁਦ ਜਮਾਈ।
ਹੂੰ ਜਮਾਈ ਮੇਚ ਕੇ ਜੀ, ਜਮਾਈ ਚ ਜਮਾਈ ਮੈਂ ਚਕਾਇਆ।
ਹਾਂ ਹਾਂ, ਬੜਾ ਸੋਹਣਾ ਬੋਲਦੀ ਐ, ਬੜਾ ਸੋਹਣਾ ਮੂੰਹ ਹੈ ਤੇਰਾ।
ਹਾਂ ਹਾਂ, ਆ ਭੌਂਕੜੀ ਜਾਣਦੀ ਆ ਕੁੱਤਿਆਂ ਵਾਂਗੂ।
ਹਾਂ, ਮੂੰਹ ਚਲਾਉਣ ਜਾਂਦੀ ਐ, ਸਿਆਣੀ ਬਿਆਣੀ ਹੋ ਕੇ ਨਾ। ਸਿਆਣੀ ਕੁੱਤੀ ਦਾ ਤੂੰ ਐ, ਕੁੱਤੀ ਤੂੰ ਐ, ਉਹੀ ਜਿਹੀ ਕੁੱਤੀ ਜੰਮਤੀ ਤੂੰ ਐ, ਕੁੱਤੀ ਤੂੰ।
ਹਾਂ ਹਾਂ ਹਾਂ, ਕੁੱਤੀ ਤੂੰ ਐ, ਕੁੱਤੀ ਤੇਰੀ ਮਾਂ ਐ, ਜਿਹੜਾ ਤੁਹਾਡੇ ਪੁੱਤਾਂ ਨਾਲ ਵਾਹ ਪੈ ਗਿਆ ਕੰਜਰਾਂ ਨਾਲ।
ਤੂੰ ਤੁਸੀਂ ਸਾਡਾ ਸਾਰਾ ਪਰਿਵਾਰ, ਸਾਰਾ ਪਰਿਵਾਰ ਕੁੱਤਾ, ਸਾਡਾ ਸਾਰਾ ਪਰਿਵਾਰ ਕੁੱਤਾ।
ਹਾਂ, ਗੱਲਾਂ ਦੇਖ, ਆਹੇ ਕੁਛ ਕੰਜਰਖਾਨਾ ਖਿਲਾਰਨ ਵਾਲੀਆਂ ਇਹ, ਹੋਰ ਕੋਈ ਚੱਜ ਦੀ ਗੱਲ ਆਉਂਦੀ ਐ?
ਹਾਂ, ਕੰਜਰਖਾਨਾ ਕੰਜਰਾਂ ਨਾਲ ਪੈ ਗਿਆ ਤਾ, ਕੰਜਰਾਂ ਨਾਲ ਪੈ ਗਿਆ ਵਾ।
ਹਾਂ, ਆਏ ਕਰ, ਗੱਲ ਸੁਣ, ਚੱਲ ਇਸ ਤਾਂ ਚਕਾਤਾ, ਮੈਂ ਚਕਾਇਆ ਤਾਂ ਹੈ ਨਹੀਂ ਮੇਰੇ ਜਮਾਈ ਸੀ।
ਹਾਂ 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 ਹਾਂ, ਨਹੀਂ ਮੈਂ ਕਿਹਾ ਛੁਡਾ ਕੇ, ਛੁਡਾ ਕੇ ਦਿਖਾਊਂ, ਛੁਡਾ ਕੇ ਦਿਖਾਊਂ, ਛੁਡਾ ਕੇ।
ਤੂੰ ਚੜਾ ਲਿਆ ਫਿਰ ਹੁਣ ਜਾ ਕੇ ਚੜਾ ਲਿਆ। ਹਾਂ, ਹੂੰ, ਦਿਖਾਓਗੀ ਚੜਾ ਕੇ ਇਹ।
ਤੈਨੂੰ ਤਾਂ ਹੁਣ ਆਇਆ ਨਾ ਵੀ ਬਹਿ ਗਿਆ ਜੇਲ੍ਹ ਚ, ਲਿਆ ਕੇ ਨੂੰਹ ਪੁੱਤ ਨੂੰ ਬਿਠਾ ਲੂੰ, ਬੁੜੀ ਆ ਬੁੜੀ ਮਰ ਜੂ।
ਹਾਂ, ਤੂੰ ਹੀ ਨਹੀਂ ਮਾਰਦੇ ਸਾਡੇ ਤਾਂ ਮੁੰਡੇ ਇੱਥੇ ਆਉਣ ਦੀ, ਤੂੰ ਹੀ ਨਹੀਂ ਮਾਰਦੇ ਵੀਹ ਵਾਰ ਨਾ ਉਹਦੇ ਛਿੱਤਰ ਪੱਟੇ ਪੈਂਦੇ, ਮੇਰੇ ਪੁੱਤੀ ਛਡਾ ਕੇ ਲਿਆਈ ਸੀ, ਪਤਾ ਨਾ ਤੈਨੂੰ?
ਕੌਣ ਨੀ ਜ਼ਮੀਨ ਜਾਇਦਾਦ। ਮੇਰੀ ਗੱਲ ਸੁਣ ਲੈ, ਹਾਂ, ਜੇ ਮੇਰੀ ਗੱਲ ਸੁਣ ਲੈ, ਜੇ ਤੇਰੇ ਦਿਲ ਚ ਆਏ ਹੋ ਜੇ ਮੁੰਡਾ ਜੇਲ੍ਹ ਚ ਬਹਿ ਗਿਆ, ਆ ਸਾਰੀ ਜ਼ਮੀਨ ਮੇਰੀ ਮਾਂ ਦੇ ਨਾਮ ਹੈ, ਮੇਰੀ ਮਾਂ ਦੇ ਨਾਮ।
ਹੂੰ, ਮਾਂ ਦੇ ਨਾਮ ਹੈ, ਗੱਲਾਂ ਦੇਖ ਕਰਦੀ ਐ।
ਹਾਂ, ਮਾਂ ਦੇ ਨਾਮ ਹੈ ਗੱਲਾਂ ਤੂੰ ਕਰਦੀ ਐ, ਤੂੰ ਕਰਦੀ ਐ ਗੱਲਾਂ।
ਹਾਂ, ਗੱਲਾਂ ਦੇਖ ਕਰਦੀ ਐ। ਆ ਜਿਹੜੇ ਆ ਗੱਲਾਂ ਕਰਦੀਆਂ ਨੇ, ਕਿਸੇ ਨੂੰ ਹੋਰ ਹੀ ਸਿਖਾ।
ਹਾਂ, ਤੂੰ ਕਰਦੀ ਐ। ਤੂੰ ਵੀ ਸਿੱਖਿਆ ਆ ਲਾ ਇੱਥੇ ਆ ਕੇ ਨਾ ਹੋਰ ਕਰ ਲੈ ਕੇ।
ਹਾਂ,
ਜੇ ਤੈਨੂੰ ਲੀਡਰੀ ਦਾ ਚਾਹਵਾ ਨਾ, ਕੁੜੀ ਦੇ ਕੁੜੀ ਦੇ ਘਰੇ ਨੀ ਲੀਡਰੀ ਚੱਲਦੀ ਹੁੰਦੀ, ਕੋਈ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣ ਜਾ।
ਇੱਥੇ ਲੀਡਰੀ ਹੋਊ, ਐਸੇ ਘਰੇ ਲੀਡਰੀ ਹੋਊ।
ਮੈਂ ਕਿਹਾ ਜਮੇ ਨਹੀਂ, ਭੁੱਲ ਜਾ, ਭੁੱਲ ਜਾ, ਭੁੱਲ ਜਾ, ਮੈਂ ਕਿਹਾ ਭੁੱਲ ਜਾ, ਭੁੱਲ ਜਾ, ਭੁੱਲ ਜਾ, ਹਾਂ, ਭੁੱਲ ਜਾ।
ਤੂੰ ਲਾ ਲਾ ਜਿੰਨਾ ਜ਼ੋਰ ਲਾਉਣਾ, ਤੂੰ ਲਾ ਲਾ ਜ਼ੋਰ ਜਿੰਨਾ ਲਾਉਣਾ, ਜਾਂ ਜਿੱਥੇ ਮਰਜ਼ੀ ਵਗ ਜਾ। ਹਾਂ, ਭੁੱਲ ਜਾ। ਆਹੀ ਕੰਜਰਖਾਨਾ ਕਰਨ ਜੋਗੀ ਐ, ਆਹੀ ਕਰਤੂਤਾਂ ਮਾਮਾ ਧੀਆਂ ਕੋਲੇ ਤੁਹਾਡੇ ਕੋਲੇ ਹੈ ਚੱਜ।
ਇਹ ਲੀਡਰੀ ਚੱਲਣੀ ਤੇਰੀ। ਹਾਂ, ਨੀ ਛੋਡੀਆਂ ਛੋਡੀਆਂ ਕਰਤੂਤਾਂ
ਮੇਰੇ ਕੋਲ ਕੀ ਕੁਛ
ਹਾਂ ਹਾਂ,
ਨੀ ਜਮਾਈ, ਨੀ ਜਮਾਈ ਨੂੰ ਤਾਂ ਬਖਸ਼ ਦਿੰਦੀ, ਜਮਾਈ ਨੂੰ ਤਾਂ ਬਖਸ਼ ਦਿੰਦੀ, ਨੂੰਹਾਂ ਧੀਆਂ ਦੇ ਤਾਂ ਪੈਰ ਲੱਗਣ ਦਿੰਦੀਆਂ ਹੁੰਦੇ ਸੀ ਤੂੰ ਨੂੰਹ ਦੇ।
ਹੂੰ, ਜਮਾਈ ਨੂੰ ਜਿਨ੍ਹਾਂ ਨੇ ਚਕਾਇਆ ਨਾ, ਜਿਨ੍ਹਾਂ ਨੇ ਕੁੜੀਆਂ ਨੂੰ ਕਿਡਨੈਪ ਕਰਾਉਂਦਾ ਸੀ ਅਗਲੇ ਨੂੰ, ਉਹਨਾਂ ਨੇ ਚਕਾਇਆ, ਉਹਨਾਂ ਨੇ ਚਕਾਇਆ।
ਹਾਂ ਹਾਂ ਹਾਂ, ਉਹਨਾਂ ਚ ਫਿਰ ਤੈਨੂੰ ਪਤਾ ਕੀ ਹੈ?
ਹਾਂ, ਹੂੰ,
ਤੈਨੂੰ ਪਤਾ ਕਿਵੇਂ ਲੱਗਾ ਵੀ ਉਹਨਾਂ ਨੇ ਚੁਕਾਇਆ ਹੈ?
ਸਾਰੀ ਸਾਰੀ ਦੁਨੀਆ ਨਹੀਂ, ਸਾਰੀ ਦੁਨੀਆ ਨੂੰ ਪਤਾ ਹੈ।
ਤੇਰੀ ਵਿੱਚ ਰਹੀ ਮਿਲੀ ਭੁਗਤ ਹੈ, ਤੇਰੀ ਵਿੱਚ ਰਹੀ ਮਿਲੀ ਸਾਰੀ ਦੁਨੀਆ ਨੂੰ, ਸਾਰੀ ਗਊਆਂ ਵਰਗਾ ਤੇ ਮੇਰਾ ਭਾਈ ਗਊਆਂ ਵਰਗਾ।
ਹਾਂ, ਸਾਰੀ ਦੁਨੀਆ ਨੂੰ ਪਤਾ ਹੈ। ਹਾਂ ਹਾਂ ਹਾਂ, ਗਊਆਂ ਵਾ ਹੋ ਹੋ ਦੇਖ, ਗਊਆਂ ਵਰਗਾ ਸੀ।
ਖਾ ਲਿਆ ਤੁਸੀਂ ਨੇ, ਖਾ ਲਿਆ ਮਾਵਾਂ ਧੀਆਂ ਨੇ, ਖਾ ਲਿਆ ਮਾਵਾਂ ਧੀਆਂ ਨੇ ਤੁਸੀਂ।
ਕੀ ਅੰਤ ਆਉਂਦਾ ਗਊਆਂ ਵਰਗਾ ਦਾ?
ਹਾਂ, ਖਾ ਲਿਆ ਮਾਵਾਂ ਧੀਆਂ ਨੇ।
ਦੁਨੀਆ ਹੀ ਜਾਣਦੀ ਹੈ ਗਊਆਂ ਵਰਗਾ ਅੰਤ ਤਾਂ। ਹਾਂ, ਹੂੰ, ਜਾਣਦੀ ਹੈ ਸੋਨੂੰ, ਸਾਨੂੰ ਤਾਂ ਜਾਣਦਾ ਹੀ ਹੈ।
ਹਾਂ, ਸੋਨੂੰ ਵੀ ਜਾਣਦੀ ਹੈ, ਸੋਨੂੰ ਵੀ ਜਾਣਦੀ ਹੈਗੀ, ਸੋਨੂੰ ਵੀ ਜਾਣਦੀ ਹੈ। ਹਾਂ ਹਾਂ, ਬੜੀ ਵੱਡੀ ਇੱਜ਼ਤ ਹੈ, ਬੜੀ ਵੱਡੀ ਇੱਜ਼ਤ ਹੈ ਨੂੰਹ ਧੀਆਂ
ਮੇਰੇ ਪੁੱਤ ਤਾਂ ਚੰਗੀ ਕਮਾਈ ਕਰਦੇ ਨੇ। ਹਾਂ,
ਕਰ ਜਾ ਤੂੰ ਅੰਦਰ ਵਗ ਚੱਲ।
ਦੇ ਘਰ ਪੱਟਣੇ, ਬੜੀ ਵੱਡੀ ਇੱਜ਼ਤ ਇੱਜ਼ਤ ਆ ਤੇਰੀ।
ਮੈਂ ਨਹੀਂ
ਚੱਲ ਚੁੱਪ ਕਰ,
ਹਾਂ ਹਾਂ,
ਪੱਟਦੀ ਧੀ ਦਾ ਘਰ, ਮੈਂ ਮੇਰੀ ਧੀ ਦਾ ਘਰ ਪੱਟਣਾ ਨਾ
ਚੁੱਪ ਕਰ।
ਅੱਛਾ ਉਹ ਮੁੰਡਾ ਭਾਈ ਮੇਰਾ ਜੇਲ੍ਹ ਚ ਚੁਕਾਤਾ, ਆਪ ਬਹਿ ਗਈ ਇੱਥੇ ਚੌਧਰਦਾਰੀ, ਤੇਰੇ ਚੌਧਰਦਾਰੀ ਨਹੀਂ ਚੱਲਦੀ ਉਰੇ।
ਜਿਹਨੂੰ ਕਿੱਦਾਂ ਦੀ ਲੈ ਜਾਂਦੀ। ਹਾਂ, ਆਈ ਆਈ ਚੱਲੂਗੀ, ਇੱਥੇ ਹੀ ਰਹੂੰ, ਤੂੰ ਦੇਖੀ ਤਾਂ ਜਾਈ।
ਹਾਂ, ਮੈਂ ਤਾਂ ਫੜ ਕੇ ਬਾਹਰ ਗੁੱਟਣੀ ਤੇ ਨਾ ਬਾਹਰ ਕੱਢੀ ਨਾ ਤੂੰ ਦੇਖੀ।
ਤੂੰ ਤੂੰ ਹੱਥ ਲਾ ਲਾ, ਹੱਥ ਲਾ ਲਾ, ਦੇਖ ਤਾਂ ਸਹੀ, ਹੱਥ ਲਾ ਕੇ ਦੇਖ।
ਹਾਂ, ਜੇ ਨਾ ਬਾਹਰ ਕੱਢੀ, ਹਾਂ, ਜੇ ਨਾ ਬਾਹਰ ਕੱਢੀ, ਉਹ ਮੁੰਡੇ ਹੀ ਜਿਹੜਾ ਜੇਲ੍ਹ ਚ ਚੁਕਾਤਾ।
ਹਾਂ, ਮੁੰਡਾ ਸੀ ਨਾਲੇ ਹੋਰ ਸੀ।
ਹਾਂ, ਮੁੰਡੇ ਹੀ ਜਿਹੜਾ ਚੁਕਵਾਤਾ।
ਹਾਂ,
ਹਾਂ, ਤੇ ਤਾਂ ਇਹ ਵੀ ਨਾਗਰ ਮੂਹਰੇ ਨਹੀਂ, ਕੱਲੀ ਬੁੜੀ ਨੂੰ ਮਾਰੀ ਜਾਂਦੀਆਂ ਨੇ ਮਾਵਾਂ ਧੀਆਂ ਦੱਬ ਕੇ।
ਹੂੰ
ਇਹਨਾਂ ਤਾਂ ਧੱਕੇ ਮਾਰ ਮਾਰ ਕੱਢ ਦਿੱਤਾ ਮਾਤੇ ਨਾ।
ਹਾਂ, ਕੌਣ ਆ? ਲਾ ਦੇ ਹੱਥ, ਲਾ ਹੱਥ, ਦਾਮਾ ਲਾ ਹੱਥ ਮੇਰੀ ਮਾਂ ਦੇ ਹੁਣ।
ਹਾਂ, ਦੋਨੇ ਮਾਮਾ ਧੀਆਂ।
ਕਿਹੜੇ ਕੰਜਰ ਨੇ ਲਾਇਆ ਤੇਰੇ ਹੱਥ?
ਹਾਂ,
ਕਿਹਨੇ ਲਾਇਆ?
ਅੱਜ ਕਿਹੜੇ ਵੇਲੇ ਦੀ ਆਈ ਹੈਗੀ ਤੂੰ ਮੈਨੂੰ ਤੇਲ ਵਾਂਗੂ ਤਲੀ ਜਾਨੀ ਐ।
ਹਾਂ, ਮੈਂ ਤਾਂ ਤਲੂੰ,
ਇਹਨੂੰ ਤਾਂ ਹੋ ਗਿਆ
ਹਾਂ, ਤੇ ਤਲੀ
ਆਈ ਤਲੂੰਗੀ, ਮੈਂ ਤਾਂ ਤਲੂੰ ਤਾਂ ਹੀ ਤਲੂੰਗੀ,
ਆ ਮਰ ਗਿਆ ਕੱਤੇ ਦੀ
ਜਾਨੀ ਐ, ਦੇਖ ਲੈ।
ਆਈ ਤਲੂੰਗੀ।
ਬਿਮਾਰੀ ਚ, ਕੱਤੇ ਦੀ ਬਿਮਾਰੀ ਚ ਤਰ ਗਏ।
ਹਾਂ, ਕੋਈ ਨਾ, ਕੋਈ ਨਾ, ਬਿੱਲੋ ਘਰ ਇੱਥੇ ਮੈਂ ਇੱਥੇ ਤੂੰ ਹੈ।
ਮੇਰੀ ਮਾਂ ਨੂੰ ਪਿਆਰ ਮੈਂ ਤਾਂ ਹਾਂ ਦੇਖ ਲਈ ਆ, ਦੇਖੂੰਗੀ ਤੈਨੂੰ ਚਲਾਉਂਦੀ ਨੂੰ ਵੀ ਕਿੰਨੀ ਕੁ ਚੱਲਦੀ ਆ ਤੇਰੀ ਚੌਧਰਦਾਰੀ ਉਰੇ।
ਹਾਂ, ਤੂੰ ਕੌਣ ਹੁੰਨੀ ਹੈ ਮੇਰੀ ਚੌਧਰਦਾਰੀ ਖਤਮ ਕਰਨ ਨੂੰ? ਜਦੋਂ ਮੇਰੀ ਧੀ ਵਸਦੇ ਨੇ ਇਸ ਘਰ 'ਚ, ਐਂ ਚੌਧਰ ਚੱਲੂ ਮੇਰੀ। ਹਾਂ,
ਦੇਖ ਲੈ, ਐਂ ਚਲਾਊਗੀ ਚੌਧਰਦਾਰੀ। ਧੀ ਦੇ ਘਰੇ ਆ ਕੇ ਇਹਨੂੰ ਸ਼ਰਮ ਨਹੀਂ ਆਊਗੀ ਕੁੜਮਾਂ ਦੇ ਘਰੇ ਰਹਿੰਦੀ ਨੂੰ?
ਮਾਂ ਖੜੀ ਹੋ ਤੂੰ, ਚੱਲ। ਭੈਣ ਜੀ, ਮਾੜੀ ਮੋਟੀ ਨਾ ਸੰਭਲ ਕੇ ਗੱਲ ਕਰ।
ਸ਼ਰਮ ਤਾਂ ਬਥੇਰੀ ਆਉਂਦੀ ਐ, ਪਰ ਤੁਹਾਡੀਆਂ ਕਰਤੂਤਾਂ ਨੀ ਮੈਨੂੰ ਇੱਥੋਂ ਜਾਣ ਦਿੰਦੀਆਂ ਜਦੋਂ ਮੇਰੀ ਧੀ ਦੇ ਆਰਾ
ਹਾਂ ਹਾਂ,
ਕੋਈ ਨੀ,
ਲਾਉਂਦੀ ਹੋ।
ਵੱਡੀ ਕਰਤੂਤ ਵਾਲੀ
ਸਾਡੀਆਂ ਕਰਤੂਤਾਂ
ਹਾਂ
ਦੇਖੀ, ਵੱਡੀ ਕਰਤੂਤ ਆ,
ਤਾਂ ਇਹੋ ਜਿਹੀਆਂ ਹੈਗੀਆਂ ਨਾ ਹੈਗੀਆਂ।
ਹਾਂ, ਦੇਖ ਤਾਂ ਸਹੀ।
ਕਰਤੂਤ ਦੇਖ ਲੈ ਵੱਡੀ।
ਹਾਂ
ਹਾਂ, ਵੱਡੀ ਕਰਤੂਤ ਵਾਲੀ ਮਾਰਦੀ ਆ ਗੱਲਾਂ।
ਸੰਗ ਨੀ ਮੰਨਦੀ, ਲੈ ਗੱਲਾਂ ਕਰਦੀ।
ਮਾਂ, ਇਹ ਤਾਂ ਐ ਆਈ ਤੀ ਵੀ ਮੁੰਡਾ ਜੇਲ੍ਹ ਚ ਵਗ ਗਿਆ, ਬੁੜੀ ਆ ਕੱਲੀ ਡਰਾ ਲੂ।
ਹਾਂ,
ਜਮਾ ਨਾ ਡਰੀ, ਐ ਲੋਹੇ ਤੇ ਲਕੀਰ ਖਿੱਚ ਕੇ ਰੱਖੀ। ਇਹ ਤਾਂ ਤੈਨੂੰ ਮਾਰ ਮਾਰ ਧੱਕੇ ਦੋਨੇ ਮਾਵਾਂ ਧੀਆਂ ਘਰੇ ਕੱਢ- ਘਰੋਂ ਕੱਢ ਦੇਣਗੀਆਂ।
ਪੁੱਛਣਾ ਤਾਂ ਬਾਵਾਂ ਧੀਆਂ ਨਾ ਏਕਾ ਕਰੀ ਬੈਠੀਆਂ ਗਾ ਵੀ ਇਹਨਾਂ ਨੂੰ ਘਰੋਂ ਕੱਢ ਦੇ, ਸਾਡੀ ਇੱਥੇ ਚੌਧਰਦਾਰੀ ਹੋ ਜੇ।
ਤੂੰ ਮੈਨੂੰ ਹੁਣ ਐ ਦੱਸ, ਕੋਈ ਗੱਲ ਗੁੱਲ ਕਰੀਏ ਕਿਸੇ ਨਾਲ ਵੀ ਭਾਈ ਨੂੰ ਛੁਡਾ ਕੇ ਲਿਆਈਏ?
ਨਾ ਨਾ, ਮੈਂ ਤਾਂ ਕਿਸੇ ਨਾਲ ਗੱਲ ਨਹੀਂ ਕਰੀ। ਜਾਂ ਤਾਂ ਮੈਂ ਇਹਨੂੰ ਫੋਨ ਲਾਇਆ ਸੀ, ਮੈਂ ਕਿਹਾ ਭਾਈ ਤੇਰੀ ਮਾਂ ਨੂੰ ਸੱਦ ਲਾ, ਤੇ ਜਾਂ ਤੈਨੂੰ ਫੋਨ ਲਾਇਆ, ਮੈਂ ਕਿਹਾ ਲਾਡੀ ਤੇ ਉਹ ਆ ਜਾਣਗੇ ਮਾਂ ਪੁੱਤ।
ਹਾਂ, ਲਾਡੀ ਤਾਂ ਕਹਿੰਦਾ ਸੀ, ਕਹਿੰਦਾ ਵਗ ਜਾਂਗੇ। ਮੈਂ ਤਾਂ ਐ ਕਹਿੰਦੀ ਸੀ ਦੋ ਚਾਰ ਬੰਦੇ ਪਿੰਡ ਚੋਂ ਇਕੱਠੇ ਕਰ ਲੈਣੇ, ਫਿਰ ਐ ਆਪਾਂ ਬੁੜੀਆਂ ਵੀ ਨਹੀਂ ਸੋਹਣੀਆਂ ਲੱਗਦੀਆਂ ਜਾਂਦੀਆਂ।
ਹਾਂ ਹਾਂ, ਨਾ ਕੋਈ ਨੀ, ਇੱਥੋਂ ਆਪਾਂ ਬੰਦੇ ਕਰ ਲੈਂਦੇ ਇਕੱਠੇ ਤੇ ਨਾਲ ਵਗ ਜਾਣਗੇ।
ਹਾਂ ਮਾਂ, ਮੈਂ ਨਹੀਂ ਮੇਰੇ ਵੀਰ ਨੂੰ ਇੱਕ ਦਿਨ ਵੀ ਨਹੀਂ ਰਹਿਣ ਦਿੰਦੀ। ਮੈਂ ਨਹੀਂ ਦੇਖੀ, ਸਾਰਾ ਘਰ ਸੁੰਨਾ ਹੋਇਆ ਪਿਆ ਮੇਰੇ ਭਾਈ ਬਿਨਾਂ।
ਤੇ ਹੋਰ ਉਸ ਵੇਲੇ ਰੌਣਕ ਤੇ ਬਾਗੀ ਘਰੋਂ।
ਇਹ ਤਾਂ ਐਂ ਚਾਹੁੰਦੀਆਂ ਨੇ ਮਾਂ ਵੀ ਉੱਥੇ ਹੀ ਰਹੇ, ਜੇਲ੍ਹ 'ਚ ਹੀ ਰਹੇ।
ਚੱਲ ਕੋਈ ਨੀ, ਰੋਣਾ ਤੂੰ ਚੁੱਪ ਕਰ ਜਾ।
ਮੇਰਾ ਦਿਲ ਪੁੱਛਿਆ ਲੋੜੀ ਦਾ।
ਮਨਿੰਦਰ,
ਹਾਂ ਮਾਂ।
ਭਾਈ ਜਿਹੜਾ ਕੁਛ ਆਹ ਕਰ ਰਹੀ ਹੈ ਨਾ, ਮੈਨੂੰ ਨਹੀਂ ਲੱਗਦਾ ਵੀ ਇਹ ਸਭ ਕੁਝ ਠੀਕ ਹੈ।
ਮੰਮੀ, ਇਹੀ ਗੱਲਾਂ ਬਾਹਰ ਹੋ ਕੇ ਹਟੀਆਂ ਨੇ, ਕੋਈ ਫਾਇਦਾ ਨਹੀਂ ਉਹ ਗੱਲਾਂ ਦੁਬਾਰੇ ਕਰਨ ਦਾ। ਮੇਰਾ ਜਵਾਬ ਉਹੀ ਹੋਊਗਾ ਕਿ ਜਿਹੜਾ ਕੁਝ ਮੇਰਾ ਦਿਲ ਕਰ ਰਿਹਾ ਮੈਂ ਉਹੀ ਕਰੂੰਗੀ।
ਕਰ ਤਾਂ ਤੂੰ ਰਹੀ ਆ, ਪਰ ਇਹਦਾ ਇਲਜ਼ਾਮ ਨਾ ਬੁਰਾ ਹੀ ਹੋਊਗਾ ਪੁੱਤ।
ਮੰਮੀ, ਕੀ ਇਲਜ਼ਾਮ ਬੁਰਾ ਹੋਊਗਾ? ਮੈਨੂੰ ਐਂ ਦੱਸ, ਇਦੋਂ ਜ਼ਿਆਦਾ ਕੋਈ ਬੁਰਾ ਹੋ ਸਕਦਾ?
ਹਾਂ,
ਜਿਹੜਾ ਕੁਝ ਵੀ ਮੇਰੇ ਨਾਲ ਹੋਇਆ ਉਦੋਂ ਬੁਰਾ ਤੁਸੀਂ ਸਮਝ ਸਕਦੇ ਹੋ ਕਿ ਹੋ ਜਾਊਗਾ ਕੁਝ? ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਵੀ ਜਿਹੜੇ ਬੰਦੇ ਤੁਹਾਡੀ ਧੀ ਨੂੰ ਇੰਨੀਆਂ ਤਕਲੀਫਾਂ ਦਿੱਤੀਆਂ ਸੀਗੀਆਂ ਹੈ, ਉਹਨੂੰ ਉਹਨੂੰ ਬੰਨ ਕੇ ਰੱਖਿਆ ਇੰਨਾ ਕੁਝ, ਫਿਰ ਤੁਸੀਂ ਕਹਿ ਰਹੇ ਹੋ। ਮਾਂ, ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਕਿ ਅਸੀਂ ਉਹਨੂੰ ਸਜ਼ਾ ਦੇ ਰਹੇ ਹਾਂ, ਤੁਸੀਂ ਅੱਗੋਂ ਮੇਰੇ ਨਾਲ ਲੜ ਰਹੇ ਹੋ। ਤੁਸੀਂ ਬਾਪੂ ਨੂੰ ਸਗੋਂ ਸਮਝਾਓ ਵੀ ਇਹ ਗੱਲਾਂ ਜਮਾਂ ਸਹੀ ਆ। ਉਹਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਜਿਹੜਾ ਕੁਝ ਵੀ ਮੈਂ ਕਿਸੇ ਨਾਲ ਕਰਦਾ, ਜਦੋਂ ਉਹ ਮੇਰੇ ਨਾਲ ਹੁੰਦਾ ਤਾਂ ਕਿਵੇਂ ਲੱਗਦਾ।
ਪੁੱਤ, ਮੰਨਦੀ ਆ ਤੇਰੀ ਗੱਲ ਵੀ ਜੋ ਕੁਛ ਉਹਨੇ ਕੀਤਾ ਹੈਗਾ ਨਾ, ਸਾਰਾ ਕੁਛ ਗਲਤ ਕੀਤਾ ਹੈਗਾ, ਪਰ ਪੁੱਤ ਇਹ ਵੀ ਨਹੀਂ ਚੰਗਾ ਹੈਗਾ, ਉਹ ਬਹੁਤ ਭੈੜਾ ਬੰਦਾ ਹੈਗਾ। ਨਾਲੇ ਕਿੰਨਾ ਕੁ ਟਾਈਮ ਉਹਨੂੰ ਬੰਨ ਕੇ ਰੱਖੇਗੀ? ਜਦੋਂ ਉਹ ਸੁੱਟ ਗਿਆ ਨਾ, ਹਾਈ ਨਹੀਂ ਪਤਾ ਕੀ ਕੁਛ ਕਰੂਗਾ ਤੁਹਾਡੇ ਨਾਲ ਫੇਰ ਉਹ। ਤੂੰ ਹਟ ਜਾ ਪੁੱਤ ਪਿੱਛੇ, ਤੂੰ ਨਾ ਕਰ ਇਹ ਸਭ।
ਨਾ ਮਾਂ, ਇਹ ਤਾਂ ਗਲਤ ਆ, ਹੁਣ ਨਹੀਂ ਮੈਂ ਪਿੱਛੇ ਹਟਦੀ। ਹੁਣ ਤਾਂ ਜਿਹੜੇ ਕਦਮ ਮੈਂ ਚੱਕ ਲਏ, ਹੁਣ ਉਹ ਤਾਂ ਮੈਂ ਆਪਦੇ ਨਿਭਾ ਕੇ ਹਟੂੰਗੀ, ਉਹਨੂੰ ਤਾਂ ਮੈਂ ਸਜ਼ਾ ਦੇ ਕੇ ਹਟੂੰਗੀ ਤੇ ਆਪਦੇ ਤਰੀਕੇ ਨਾਲ ਦੇਊਂਗੀ।
ਪੁੱਤ, ਤੂੰ ਤਾਂ ਸਜ਼ਾ ਦੇ ਲੇਂਗੀ, ਤੂੰ ਉਹਦੇ ਘਰ ਬਾਰੇ ਵੀ ਦੇਖ, ਉਹਦੇ ਘਰ ਵਾਲੀ ਵੱਲ। ਉਹਦਾ ਘਰ ਪੱਟਿਆ ਜਾਊ, ਉਹਦੀਆਂ ਕੁੜੀਆਂ ਰੁ- ਰੁੱਲ ਜਾਣਗੀਆਂ ਵਿਚਾਰੀਆਂ।
ਮੰਮੀ, ਉਹਦਾ ਘਰ ਨਹੀਂ ਪੱਟਿਆ ਜਾਂਦਾ। ਮੈਂ ਸਾਰਾ ਕੁਝ ਸੋਚ ਸਮਝ ਕੇ ਕੀਤਾ, ਤਾਂ ਹੀ ਤਾਂ ਉਹਨੂੰ ਮੈਂ ਉੱਥੇ ਬੰਨ ਕੇ ਰੱਖਿਆ, ਜੇਲ੍ਹ ਨਹੀਂ ਕਰਾਇਆ, ਕਿਉਂਕਿ ਮੈਨੂੰ ਪਤਾ ਜੇ ਉਹਨੂੰ ਜੇਲ੍ਹ ਕਰਵਾਉਂਦੇ ਤਾਂ ਉਹਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਸੀਗੀ ਤੇ ਮੁੜ ਕੇ ਜਵਾਕੜੀਆਂ ਦਾ ਕੀ ਬਣਦਾ। ਮੈਂ ਉਹਨਾਂ ਬਾਰੇ ਸੋਚ ਕੇ ਇਹ ਸਾਰਾ ਕੁਝ ਕੀਤਾ। ਤੈਨੂੰ ਕੀ ਲੱਗਦਾ ਮੈਂ ਐਡੀ ਨਿਰਦਈ ਆ ਕਿ ਉਹਨਾਂ ਨੂੰ ਉਹ- ਉਹਨਾਂ ਤੋਂ ਕੰਮ ਲੈ ਕੇ ਤੇ ਉਹਨਾਂ ਨਾਲ ਇਹੋ ਜਿਹਾ ਕੁਝ ਕਰੂੰਗੀ ਮੈਂ?
ਪੁੱਤ, ਮੇਰੀ ਗੱਲ ਸੁਣ, ਤੈਨੂੰ ਕੀ ਲੱਗਦਾਗਾ ਵੀ ਉਹਨੂੰ ਤੂੰ ਬੰਨ ਕੇ ਉਹ ਸੁਧਰ ਜੂਗਾ? ਉਹ ਸੁਧਰਨ ਵਾਲਾ ਨਹੀਂ ਹੈਗਾ।
ਮਾਂ, ਸੁਧਰ ਜੂਗਾ ਤੇ ਆਪਾਂ ਸੁਧਾਰ ਕੇ ਲੈਣਾ ਦੇਣਾ ਵੀ ਕੀ ਹੈ ਉਹ ਤੋਂ? ਆਪਾਂ ਤਾਂ ਉਹਨੂੰ ਸਜ਼ਾ ਦੇਣੀ ਹੈ ਵੀ ਮੁੜ ਕੇ ਆਪਣੇ ਰਾਹ 'ਚ ਨਾ ਆਵੇ, ਵੀ ਉਹਨੂੰ ਪਤਾ ਲੱਗ ਜੇ ਵੀ ਜਿਹੜਾ ਕੁਝ ਮੈਂ ਕਰਦਾ ਵੀ ਮੇਰੇ ਨਾਲ ਵੀ ਹੋ ਸਕਦਾ, ਵੀ ਇਹ ਕਈ ਇਹ ਅਕਲ ਚੂੜੀਆਂ ਪਾ ਕੇ ਬੈਠਣ ਜੋਗੇ ਨਹੀਂ ਹੈਗੇ, ਇਹ ਕਰ ਸਕਦੇ ਆ ਸਾਰਾ ਕੁਝ। ਉਹ ਆਪਾਂ ਨੂੰ ਕਮਜ਼ੋਰ ਸਮਝੀ ਬੈਠਾ, ਪਰ ਆਪਾਂ ਕਮਜ਼ੋਰ ਹੈਗੇ ਨਹੀਂ।
ਪੁੱਤ, ਮੇਰੀ ਗੱਲ ਸੁਣ, ਗੱਲ ਕਮਜ਼ੋਰੀ ਦੀ ਨਹੀਂ ਹੈਗੀ।
ਮੈਂ ਗੱਲ ਕਮਜ਼ੋਰੀ ਦੀ ਆ, ਜਿਵੇਂ ਤੁਸੀਂ ਡਰੀ ਜਾਂਦੇ ਹੋ। ਆਹ ਤੁਸੀਂ ਹੌਸਲਾ ਦਿਓ ਸਗੋਂ, ਤੁਸੀਂ ਤਾਂ ਸਾਨੂੰ ਵੀ ਡਰਾਈ ਜਾਂਦੇ ਹੋ।
ਪੁੱਤ, ਸਾਡਾ ਹੌਸਲਾ ਨਹੀਂ ਪੈਂਦਾ, ਤੈਨੂੰ ਪਤਾ ਪਹਿਲਾਂ ਕੀ ਕੁਛ ਹੋਇਆਗਾ ਆਪਣੇ ਨਾਲ।
ਮੰਮੀ, ਸਾਰੀ ਗੱਲ ਟਿਕਾਉਣ ਵਾਸਤੇ ਤਾਂ ਆਹ ਸਾਰਾ ਕੁਝ ਕੀਤਾ ਵੀ ਸਾਰਾ ਕੁਝ ਟਿਕ ਜੇ, ਵੀ ਮੁੜ ਕੇ ਆ ਸਾਰਾ ਕੁਝ ਨਾ ਹੋਵੇ ਜਿਹੜਾ ਕੁਝ ਹੁਣ ਹੋਈ ਜਾਂਦਾ।
ਜੋ ਕੁਛ ਤੁਸੀਂ ਕਰ ਰਹੇ ਹੋਗੇ, ਤੇਰੇ ਬਾਅਦ ਆ ਕਿ ਉਹ ਸੁਧਰ ਜੂ? ਨਾਲੇ ਕੰਮ ਇਹ ਜਿਹੜੇ ਚੱਜ ਉਹ ਕਰਦਾ ਵੀ ਉਹ ਇਹ ਚੱਜ ਕਰਨੇ ਬੰਦ ਕਰ ਦੂਗਾ? ਪੁੱਤ, ਮੇਰੀ ਗੱਲ ਸੁਣ ਲੈ, ਸਾਰੀ ਗੱਲ ਟਿਕੀ ਟਿਕਾਈ ਤੀ, ਤੁਸੀਂ ਦੁਬਾਰੇ ਹੁਣ ਫੇਰ ਉਹੀ ਗੱਲ ਫੇਰ ਛੇੜਤੀ, ਹੁਣ ਫੇਰ ਉਹੀ ਗੱਲ, ਉਹ ਹਰਨਾਸਕ ਵਾਂਗੂ ਐ ਤੁਰਿਆ ਫਿਰੂਗਾ ਹੁਣ।
ਅੱਛਾ ਮੈਂ ਤੈਨੂੰ ਕੀ ਲੱਗਦਾ ਗੱਲ ਟਿਕੀ ਹੋਈ ਸੀ?
ਹਾਂ।
ਅੱਛਾ, ਉਹ ਇੰਨਾ ਕੁਝ ਕਰਕੇ ਇੱਥੋਂ ਭੱਜ ਗਿਆ, ਕੀ ਪਤਾ ਕੀ ਪਲੈਨਿੰਗ ਕਰੀ ਜਾਂਦਾ ਸੀਗਾ। ਉਹਨੇ ਮੇਰਾ ਖਹਿੜਾ ਛੱਡਤਾ ਸੀ? ਉਹ ਨਹੀਂ ਮੇਰਾ ਖਹਿੜਾ ਛੱਡਦਾ। ਉਹ ਅੱਜ ਵੀ ਇਹੀ ਚਾਹੁੰਦਾ ਕਿ ਮੈਂ ਵਿਆਹ ਕੇ ਉਹਦੇ ਘਰੇ ਜਾਵਾਂ। ਤੁਸੀਂ ਮੈਨੂੰ ਵਿਆਹ ਉੱਥੇ ਤੋਰ ਦੋਗੇ? ਮਾਂ, ਚੁੱਪ ਨਹੀਂ ਬਹਿੰਦਾ ਸੀ ਉਹ, ਬਸ ਕੁਛ ਕੁ ਟਾਈਮ ਲਈ ਉਹ ਛਾਪ ਲਿਆ ਸੀਗਾ ਵੀ ਹਾਂ ਹੁਣ ਮੇਰੇ ਤੇ ਕੋਈ ਗੱਲ ਨਾ ਆ ਜੇ।
ਨਹੀਂ ਤੋਰਦੇ।
ਉਹਨੇ ਫੇਰ ਹੀ ਇਹ ਸਾਰਾ ਕੁਝ ਕਰਨਾ ਸੀਗਾ। ਤੁਸੀਂ ਤਾਂ ਸ਼ੁਕਰ ਮਨਾਓ ਕਿ ਉਹਦੇ ਕੁਝ ਕਰਨ ਤੋਂ ਪਹਿਲਾਂ ਅਸੀਂ ਉਹਨੂੰ ਫੜ ਲਿਆ।
ਪੁੱਤ, ਫੜ ਤਾਂ ਤੁਸੀਂ ਲਿਆ, ਮੈਨੂੰ ਤਾਂ ਹੁਣ ਵੀ ਟੈਨਸ਼ਨ ਲੱਗੀ ਪਈ ਆ।
ਮਾਂ, ਤੇਰੀਆਂ ਟੈਨਸ਼ਨਾਂ ਨਹੀਂ ਮੁੱਕਦੀਆਂ, ਤੂੰ ਤਾਂ ਹੀ ਕਰਦੀ ਹੁੰਨੀ ਆ। ਤੂੰ ਐਂ ਕਰ ਕਰਕੇ ਬਾਪੂ ਬਾਪੂ ਦਾ ਦਿਲ ਸਿੱਟਿਆ। ਨਹੀਂ, ਬਾਪੂ ਇੰਨਾ ਹੌਸਲਾ ਦਿੰਦਾ ਹੁੰਦਾ ਸੀ, ਬਾਪੂ ਕਹਿੰਦਾ ਹੁੰਦਾ ਸੀ ਕੋਈ ਗੱਲ ਨਹੀਂ ਪੁੱਤ, ਤੇਰੇ ਨਾਲ ਆ, ਜਿਵੇਂ ਤੂੰ ਕਰਨਾ ਆ। ਤੂੰ ਐਂ ਰੋ ਰੋ ਕੇ।
ਫਿਰ ਤੇਰੇ ਬਾਪੂ ਤੇਰੇ ਬਾਪੂ ਨੇ ਕੀ ਨਹੀਂ ਕੀਤਾ ਭਾਈ? ਥਾਣੇ ਦਰਖਾਸਤ ਹੋਣੇ ਦਿੱਤੀ ਹੈ, ਉਹ ਵੀ ਭੱਜਿਆ ਫਿਰਦਾ ਸੀ ਜਦੋਂ ਤੂੰ ਉਦੋਂ ਗਈ ਰਹੀ ਹੈ ਕਿ ਤੈਨੂੰ ਪਤਾ ਵਿਚਾਰੇ ਨੇ ਰੋਟੀ ਨਹੀਂ ਖਾਧੀ ਹੈਗੀ। ਹਾਂ।
ਮੈਨੂੰ ਪਤਾ ਮਾਂ, ਸਾਰੀਆਂ ਗੱਲਾਂ ਦਾ ਹੀ ਪਤਾ ਮੈਨੂੰ, ਪਰ ਤੁਹਾਡੇ ਕਰਕੇ ਕਰੀ ਜਾਂਦੀ ਆ। ਮੈਨੂੰ ਐਂ ਦੱਸ ਮੈਨੂੰ ਕੀ ਲੋੜ ਆ?
ਪੁੱਤ, ਮੇਰੀ ਗੱਲ ਸੁਣ, ਤੂੰ ਕੁਛ ਵੀ ਕਰਨਾ ਤੀ, ਤੂੰ ਇੱਕ ਵਾਰ ਸਾਨੂੰ ਪੁੱਛ ਤਾਂ ਲੈਂਦੀ, ਤੇਰੇ ਬਾਪ ਨਾਲ ਤਾਂ ਗੱਲ ਕਰ ਲੈਂਦੀ।
ਮੈਨੂੰ ਪਤਾ ਸੀਗਾ ਜੇ ਤੁਹਾਡੇ ਨਾਲ ਗੱਲ ਕਰਦੀ ਤੁਸੀਂ ਮੈਨੂੰ ਘਰੋਂ ਬਾਹਰ ਜਾਣ ਹੀ ਨਹੀਂ ਦੇਣਾ ਸੀਗਾ, ਫਿਰ ਤਾਂ ਕਰਕੇ ਤੁਹਾਡੇ ਤੋਂ ਗੱਲ ਲੁਕੋ ਕੇ ਸਾਰਾ ਕੁਝ ਕੀਤਾ।
ਹੈ
ਤੇ ਵੀਰਾ ਤਾਂ ਮੇਰੇ ਨਾਲ ਹੀ ਸੀਗਾ, ਮੈਂ ਕਿਹੜਾ ਇਕੱਲੀ ਤੁਰੀ ਫਿਰਦੀ ਸੀ।
ਜੇ ਕੱਲ ਨੂੰ ਕੋਈ ਗੱਲਬਾਤ ਫਿਰ ਹੋ ਜਾਂਦੀ ਭਾਈ ਫੇਰ?
ਕੀ ਗੱਲ ਹੋਊਗੀ? ਮੈਂ ਕੋਈ ਗੱਲ ਨਹੀਂ, ਮਾਂ ਬਣ ਕੇ ਅਮ ਤੇਰੇ ਅੱਗੇ ਹੱਥ ਜੋੜੇ, ਹੁਣ ਆਹ ਗੱਲ ਦੁਬਾਰੇ ਨਾ ਕਰਿਓ। ਸਾਨੂੰ ਆਪਦੇ ਹਿਸਾਬ ਨਾਲ ਕਰਕੇ ਦੇਖ ਲਾਂ ਦੋ। ਅੱਗੇ ਆਪਾਂ ਉਹਦੇ ਹਿਸਾਬ ਨਾਲ ਚੱਲਦੇ ਸੀ ਨਾ, ਹੁਣ ਤੁਸੀਂ ਸਾਡੇ ਹਿਸਾਬ ਨਾਲ ਚੱਲ ਕੇ ਦੇਖ ਲਓ ਮਾਂ ਬਣ ਕੇ। ਏਦੋਂ ਮੁੜ ਕੇ ਇਹੋ ਜਿਹੀ ਗੱਲ ਹੋਰ ਨਾ ਕਰੀ ਕੋਈ।
ਕੋਈ ਨਾ ਭਾਈ, ਤੁਹਾਡੇ ਤਰੀਕੇ ਨਾਲ ਚੱਲ ਕੇ ਦੇਖ ਲੈਣੇ।
ਸੁਣ, ਤੂੰ ਉੱਥੇ ਕਿਉਂ ਨਾ ਬੋਲੀ? ਆਉਣ ਸਾਰ ਲੱਗ ਗਈ ਉਹ ਭੜਤੂ ਪਾਉਣ।
ਮੇਰੀ ਗੱਲ ਸੁਣ ਮਾਂ, ਉਹ ਬੋਲਣ ਦਿੰਦੀ ਸੀ? ਗੱਲ ਤਾਂ ਕਰਨੀ ਸੀ ਦਿੰਦੀ ਗੀ, ਮੈਂ ਕਿੱਥੋਂ ਬੋਲਦੀ?
ਆ ਪਹਿਲੇ ਦਿਨੋਂ ਤੂੰ ਦਬ ਕੇ ਰਹਿਣੀ ਹੈ ਨਾ, ਤਾਂ ਹੀ ਤਾਂ ਤੈਨੂੰ ਦਬਾ ਰੱਖਿਆ ਇਹਨਾਂ ਨੇ। ਉਲਟਾ ਤੈਨੂੰ ਕਹੀ ਜਾਂਦੇ ਆ, ਇਹ ਜਿੱਦਣ ਦੀ ਆਈ ਹੈ ਕੌਣ ਡੋਲੇ ਹੁੰਦੇ ਸੀ ਇਹਦੇ, ਆ ਕਿ ਅਸੀਂ ਇਹੋ ਜੀ ਲਿਆਂਦੀ ਘਰੇ। ਹੂੰ
ਇਹਨਾਂ ਨੇ ਤਾਂ ਕਹਿਣਾ ਹੀ ਹੈ ਹੁਣ, ਇਹਨਾਂ ਨੂੰ ਗੱਲ ਤੇ ਆ ਗਈ, ਇਹਨੂੰ ਤਾਂ ਮੌਕਾ ਮਿਲਣਾ ਚਾਹੀਦਾ ਹੈਗਾ। ਸਾਰੀ ਉਮਰ ਤਾਂ ਗਲਤੀਆਂ ਉਹਨੇ ਹੀ ਕਰੀ ਕਰੀ ਗਿਆ ਹੈਗਾ, ਹੁਣ ਨਾਮ ਆਪਣੇ ਲਾਤਾ ਵੀ ਇਹਨਾਂ ਨੇ ਫਸਾਤਾ।
ਉਲ ਨਹੀਂ, ਉਲਟਾ ਕਹੀ ਜਾਂਦੇ ਆ ਕਿ ਤੁਹਾਡੇ ਮਾਮਾ ਧੀਆਂ ਨੂੰ ਤੁਹਾਨੂੰ ਪਤਾ ਤੁਸੀਂ ਫਸਾਇਆ, ਤੁਸੀਂ ਫਸਾਇਆ ਨਾ, ਸਾਨੂੰ ਕੀ ਲੋੜ ਆ ਫਸਾਉਣ ਦੀ? ਭਲਾ ਆਪਾਂ ਕਿਉਂ ਫਸਾਵਾਂਗੇ? ਮੇਰਾ ਕੀ ਢਿੱਡ ਨਹੀਂ ਮੱਚਦਾ? ਮੇਰਾ ਵੀ ਜਮਾਈ ਹੈ। ਹਾਂ,
ਉਹੀ ਤਾਂ ਗੱਲ ਹੈ, ਉਹ ਸਮਝਦੇ ਹੀ ਨਹੀਂ ਗੱਲ ਨੂੰ ਕਿਸੇ ਨੂੰ, ਉਹ ਤਾਂ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਸੀ। ਜੇ ਮਾਂ ਉਹਦੇ ਕੰਨ ਹੁਣ ਨਾ ਨਾ ਖਿੱਚੇ ਗਏ ਤੇ ਉਹ ਸਾਰੀ ਉਮਰ ਨਹੀਂ ਸੁਧਰਦਾਗਾ ਬੰਦਾ, ਇਹ ਦੇਖ ਲਈ ਤੂੰ।
ਚੱਲ ਕੰਨ ਤਾਂ ਪੁੱਤ ਮੰਨਦੇ ਆ ਵੀ ਖਿੱਚੇ ਜਾਣਗੇ ਉਹਦੇ, ਚੱਲ ਕਹਿਣਗੇ। ਮੈਨੂੰ ਤਾਂ ਗੱਲ ਐ ਨਹੀਂ ਸਮਝ ਆਉਂਦੀ ਵੀ ਚੱਕਿਆ ਕਿਵੇਂ ਆ ਉਹ, ਕਾਹਦੇ ਕੇਸ 'ਚ ਲੈ ਗਏ ਉਹਨੂੰ?
ਮਨਿੰਦਰ ਦੇ ਕੇਸ 'ਚ ਮਨ- ਮਨਿੰਦਰ ਨੇ ਤਾਂ ਫੜਵਾਇਆ ਹੈਗਾ।
ਅੱਛਾ ਠੀਕ, ਉਹ ਤਾਂ ਫਿਰ ਲਿਜਾਣਾ ਹੀ ਸੀ ਪੁੱਤ, ਉਹ ਤਾਂ ਇੱਕ ਦਿਨ ਉਹ ਤਾਂ ਹੋਣੀ ਸੀ, ਉਹ ਤਾਂ ਮੈਨੂੰ ਪਤਾ ਹੀ ਸੀ।
ਜਦੋਂ ਮਨਿੰਦਰ ਨੂੰ, ਮੇਰੀ ਗੱਲ ਸੁਣ, ਕਿੰਨੇ ਦਿਨ ਉਹ ਕਹਿੰਦੀ ਮੈਨੂੰ ਬੰਨ ਕੇ ਰੱਖੀ ਰੱਖਿਆ ਇਹਨਾਂ ਨੇ ਤੇ ਮੇਰੇ ਨਾਲ ਬਦਸਲੂਕੀ ਕੀਤੀ, ਕੁੱਟਮਾਰ ਕੀਤੀ, ਕਿੱਕਰ ਸਿਉ ਨੇ।
ਬੂ ਮੈਂ ਮਰ ਗਈ ਇਹਨੇ।
ਹੋਰ
ਅੱਛਾ, ਜਿਹੜੀ ਆਪਾਂ ਨੂੰ ਕਹਿੰਦਾ ਸੀ ਨਾ ਵੀ ਮੈਂ ਮੋਟਰ ਲਵਾਈ ਆ ਖੇਤ, ਐ ਹੋ ਗਈ, ਖਰਾਬ ਹੋ ਗਈ, ਫਲਾਨਾ ਹੋ ਗਈ, ਬਸ ਇਹੀ ਕਰਤੂਤਾਂ ਕਰਦਾ ਸੀ ਉਹ।
ਕੁਛ ਨਹੀਂ ਸੀਗਾ, ਮੋਟਰ ਨਾ ਮੋਟਰ ਕੁਛ ਨਹੀਂ ਸੀ ਲਵਾਇਆਗਾ। ਉਹ ਤਾਂ ਮਨਿੰਦਰ ਨੂੰ ਬੰਨੀ ਬੈਠਾ ਸੀ ਉੱਥੇ। ਮਨਿੰਦਰ ਨੇ ਮੈਨੂੰ ਕੱਲੀ ਕੱਲੀ ਗੱਲ ਦੱਸਤੀ, ਕਹਿੰਦੀ ਮੈਨੂੰ ਬੰਨੀ ਬੈਠਾ ਸੀ ਉੱਥੇ, ਮੈਨੂੰ ਕੁੱਟਮਾਰ ਕੀਤੀ, ਕਹਿੰਦੀ ਮੈਂ ਤਾਂ ਇਹਨਾਂ ਨੂੰ ਮਸਾਂ ਛਡਵਾ, ਇਹਨਾਂ ਤੋਂ ਛੁੱਟ ਕੇ ਮਸਾਂ ਆਈ ਹੈਗੀ ਆ।
ਹਾਏ, ਤੇ ਫਿਰ ਕਿਵੇਂ ਆਈ ਉਹ? ਨਾ ਵਿਚਾਰੀ ਦੇਖ ਲੈ ਹੈ, ਕਿੱਡੀ ਚੰਗੀ ਕੁੜੀ ਆ ਉਹ, ਵੀ ਤੈਨੂੰ ਮਿਲਿਆ ਕਿ ਭਾਈ ਉਹਨੂੰ ਇੰਨੇ ਦਿਨ ਬੰਨ ਕੇ ਰੱਖੀ ਉਹ ਤੇ ਖੇਤ।
ਮੇਰੀ ਗੱਲ ਸੁਣ, ਉਹਦੀ ਤਾਂ ਪਿੰਡ 'ਚ ਬਦਨਾਮੀ ਕਰਾਤੀ ਨਾ, ਅਗਲਾ ਕਹਿੰਦਾ ਹੋਊਗਾ ਕਿੱਥੇ ਕੁੜੀ ਗ- ਗਾਇਬ ਕੀਤੀ ਹੈ।
ਪੁੱਤ ਲੋਕਾਂ ਦਾ ਕੀ ਹੈ, ਲੋਕਾਂ ਦੇ ਮੂੰਹ ਫੜੀਂਦੇ ਆ, ਅਗਲੇ ਕਹਿਣਗੇ ਲੈ ਇਹਨਾਂ ਦੀ ਕੁੜੀ ਭੱਜ ਗਈ ਹੋਣੀ।
ਮਾਂ, ਢਿੱਡ ਤਾਂ ਮੇਰਾ ਵੀ ਬਥੇਰਾ ਮੱਚਦਾ ਸੀ ਵੀ ਮੈਂ ਆਪਦੇ ਬੰਦੇ ਦੇ ਖਿਲਾਫ ਜਾ ਕੇ ਇੱਕ ਬਗਾਨੀ ਕੁੜੀ ਦਾ ਸਾਥ ਦੇਈ ਜਾਂਦੀ ਆ, ਪਰ ਮੈਂ ਕਰਦੀ ਕੀ, ਮੈਨੂੰ ਉਹਦੀਆਂ ਗੱਲਾਂ ਸੁਣ ਕੇ ਨਾ ਮੈਨੂੰ ਐਂ ਲੱਗਿਆ ਵੀ ਉਹਦੀ ਮਦਦ ਕਰਨੀ ਚਾਹੀਦੀ ਹੈ ਮੈਨੂੰ।
ਹਾਂ,
ਬਾਕੀ ਨਾਲੇ ਜੇ ਨਾ ਮੈਂ ਉਹਦੀ ਮਦਦ ਕਰਦੀ, ਇਹਨੇ ਕੋਈ ਖੂਹ ਹੋਰ ਪੱਟ ਲੈਣਾ ਸੀਗਾ।
ਉਹ ਤਾਂ ਗੱਲ ਠੀਕ ਹੈ ਪੁੱਤ, ਚੱਲ ਤੂੰ ਕਿਹੜਾ ਮਾੜਾ ਕੀਤਾ, ਇੱਕ ਗੱਲੋਂ ਤਾਂ ਸਹੀ ਕੀਤਾ, ਪਰ ਇੱਕ ਗੱਲੋਂ ਐ ਸੋਚਦੇ ਆ ਵੀ ਆਪਦਾ ਹੀ ਬੰਦਾ ਸੀ ਉਹ, ਕਿਹੜਾ ਬਗਾਨਾ ਸੀ। ਹੈਂ ਤੇ
ਬਗਾਨਾ ਤਾਂ ਨਹੀਂ ਸੀ ਮਾਂ, ਪਰ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ ਹੁਣ। ਮੈਂ ਕਹਿ ਤਾਂ ਬੈਠੀ ਮਨਿੰਦਰ ਨੂੰ ਵੀ ਚੱਲ ਜਿਵੇਂ ਲੋਟ ਲੱਗਦਾ ਕਰ ਲਾ, ਪਰ ਮੈਨੂੰ ਐ ਨਹੀਂ ਸੀ ਪਤਾਗਾ ਵੀ ਐਡੀ ਗੱਲ ਹੋ ਜਾਊਗੀ।
ਚੱਲ ਕੋਈ ਨਾ, ਤੂੰ ਰੋ ਨਾ ਪੁੱਤ, ਕੋਈ ਕਰਦੇ ਆਪਾਂ ਹੱਲ, ਦੇਖਦੇ ਆ, ਉਹਨੂੰ ਕਢਾਉਣਾ ਤਾਂ ਪਊਗਾ ਹੀ ਬਾਹਰ। ਹਮ।
ਮਾਂ ਦੇਖ ਲੈ, ਇਹ ਜਿਹੜੀ ਕਹਿੰਦੀ ਹੈ ਨਾ ਸਾਰੀ ਰਾਤ ਮੌਜ ਨਾਲ ਸੁੱਤੀ ਰਹੀ, ਮੈਂ ਇੱਕ ਮਿੰਟ ਨਹੀਂ ਸੁੱਤੀ ਗੀ ਸਾਰੀ ਰਾਤ।
ਪੁੱਤ ਪਤਾ ਹੈ ਮੈਨੂੰ ਤਾਂ, ਮੈਨੂੰ ਤਾਂ ਪਤਾ ਹੈ, ਇਹ ਕਰੀ ਜਾਣ ਦੇ ਜਿਹੜੀਆਂ ਗੱਲਾਂ ਕਰਦੀਆਂ ਹੈਂ, ਇਹਨਾਂ ਨੂੰ ਤਾਂ ਆਹੀ ਗੱਲਾਂ ਬਸ ਤੇਰੇ ਤੇ ਦੂਸ਼ਣ ਲਾਈ ਜਾਂਦੇ ਆ, ਤੈਨੂੰ ਗੁਨਾਹਗਾਰ ਸਮਝੀ ਜਾਂਦੀਆਂ ਹੈਂ। ਕੋਈ ਨਾ ਤੂੰ ਫਿਕਰ ਨਾ ਕਰ ਪੁੱਤ, ਰੋ ਨਾ, ਕੋਈ ਨਾ ਕਰਦੇ ਆ ਕੋਈ ਹੱਲ। ਹੁਣ ਤੇਰੇ ਭਰਾਵਾਂ ਕੋਲੇ ਫੋਨ ਕਰਾਂ ਕਿ ਨਾ ਕਰਾਂ, ਕਿਵੇਂ ਕਰਾਂ?
ਹਾਂ ਮਾਂ, ਮੈਂ ਕਹਿੰਦੀ ਆ ਤੂੰ ਦੁਪਹਿਰ ਤੱਕ ਰੁਕ ਜਾ, ਫਿਰ ਆਪਾਂ ਦੇਖਦੇ ਹਾਂ ਸ਼ਾਮ ਤੈਨੂੰ ਫੋਨ ਕਰ ਦਾਂਗੇ।
ਹਾਂ ਮੈਂ ਹੀ ਕਹਿੰਦੀ ਆ ਵੀ ਚੱਲ ਦੁਪਹਿਰ ਤੱਕ ਦੇਖਦੇ ਆ, ਹੁਣ ਇਹ ਆਈ ਹੈ, ਦੇਖਦੇ ਆ ਕਿਹੜੇ ਬੰਦੇ ਕੋਲੇ ਜਾਂਦੀ ਹੈ। ਹੈਂ
ਹਾਂ ਉਹੀ ਤਾਂ ਗੱਲ ਹੈ ਵੀ ਜਿਹੜਾ ਇੰਨਾ ਚੜ ਚੜ ਬੋਲੀ ਜਾਂਦੀ ਹੈ, ਫਿਰ ਛਡਵਾ ਲਿਆਉਂਦੇ, ਫਿਰ ਆਪਾਂ ਨੂੰ ਕੀ ਲੋੜ ਹੈਗਾ?
ਹੂੰ ਚੱਲ ਪੁੱਤ ਕੋਈ ਨਾ, ਗੱਲ ਤਾਂ ਕਰਨੀ ਪਊ।
ਜੇ ਆਪਾਂ ਫੋਨ ਕਰਤਾ ਤੇ ਨਾਲੇ ਉਹਨਾਂ ਨੂੰ ਮੌਕਾ ਤੇ ਆ ਜਾਊਗਾ। ਉਹ ਤਾਂ ਪਹਿਲਾਂ ਹੀ ਨਹੀਂ ਦੇਖ ਲੈ ਮਾਣ ਭਾਬੀਆਂ ਤਾਂ ਕਹਿਣਗੀਆਂ ਲੈ ਬਸ ਸਾਰੀ ਉਮਰ ਭੈਣ ਦੇ ਅਹ ਉਹੀ ਸਾਂਭੀ ਤੂੰ ਤਾਂ, ਇਹ ਪੁੱਠੇ ਕੰਮ ਕਰਦਾ ਇਹਦਾ ਬੰਦਾ, ਨਾਲੇ ਤੈਨੂੰ ਨੀ ਜੀਣ ਦੇਣਾਗਾ।
ਗੱਲ ਗੱਲ ਤਾਂ ਉਹੀ ਹੈ ਪੁੱਤ, ਚੱਲ ਕੋਈ ਨਾ, ਉਹਨਾਂ ਦਾ ਫੋਨ ਆਈ ਜਾਂਦਾ, ਕੋਈ ਨਾ ਮੈਂ ਹੁਣ ਕਹਿ ਦੂੰਗੀ ਵੀ ਗੱਲ।
ਮਾਂ ਤੂੰ ਫੋਨ ਚੱਕ ਹੀ ਨਾ ਹਜੇ, ਫਿਰ ਦੁਪਹਿਰ ਤੱਕ ਦੇਖਦੇ ਆਪਾਂ, ਦੁਪਹਿਰ ਤੋਂ ਬਾਅਦ ਉਹਦੇ ਨਾਲ ਗੱਲ ਕਰ ਲਈ ਕੀ ਕਹਿੰਦਾ ਬਾਈ।
ਨਹੀਂ ਪੁੱਤ, ਫੋਨ ਤਾਂ ਕਿਉਂ ਨਾ ਚੱਕਾਂ, ਉਹ ਕਹਿਣਗੇ ਪਤਾ ਨਹੀਂ ਕੀ ਗੱਲ ਹੋ ਗਈ, ਮਾਂ ਫੋਨ ਨਹੀਂ ਚੱਕਦੀ। ਕੋਈ ਨਾ ਮੈਂ ਗੱਲ ਕਰਦੀ ਆ, ਪੁੱਛਦੀ ਆ ਪੁੱਤ ਕੀ ਕਹਿਣਾ ਤੂੰ, ਗੱਲ ਤਾਂ ਮੈਨੂੰ ਕਰਨੀ ਪਊਗੀ। ਚੱਲ ਪੁੱਤ ਆ ਜਾ, ਕਰ ਲੈ ਕੋਈ ਰੋਟੀ ਦਾ ਹੀਲਾ।
ਕੀ ਕਰਾਂ ਰੋਟੀ ਦਾ ਹੀਲਾ ਮਾਂ, ਹੁਣ ਪਹਿਲਾਂ ਤਾਂ ਮਾਂ ਨਹੀਂ ਸੀ ਮਾਣ, ਉਹ ਕਿੰਨਾ ਕਲੇਸ਼ ਕਰੀ ਜਾਂਦੀ ਸੀ, ਹੁਣ ਆ ਭੈਣ ਆ ਗਈ, ਹੁਣ ਤਾਂ ਬਸ ਦੋਨੇ ਰਲ ਗਈਆਂ।
ਲੈ ਤੇ ਰਲ ਜਾਣ ਦੇ, ਮੈਂ ਬੈਠੀ ਆ ਨਾ, ਤੈਨੂੰ ਕਿਹੜਾ ਮੈਂ ਛੱਡ ਕੇ ਜਾਨੀ ਆ, ਹਜੇ ਮੈਂ ਜਾਨੀ ਆ। ਕੋਈ ਗੱਲ ਨਹੀਂ, ਇਹਨਾਂ ਦੀ ਗੱਲ ਤਾਂ ਮੈਂ ਆਪੇ ਸਮਝ ਲਊ। ਤੂੰ ਰੋਟੀ ਪਕਾ, ਕੁੜੀਆਂ ਸਕੂਲੋਂ ਆਉਣ ਵਾਲੀਆਂ ਵਿਚਾਰੀਆਂ ਜਵਾਕੜੀਆਂ, ਉਹਨਾਂ ਨੂੰ ਤਾਂ ਖਾਣੀ ਆ ਬੁਰਕੀ। ਆ ਜਾ।
ਬਣਾਉਣੀ।
ਸਮਝ ਨਹੀਂ ਆ ਰਿਹਾ ਵੀ ਅਸੀਂ ਸਹੀ ਕਰ ਰਹੇ ਹਾਂ ਕਿ ਗਲਤ। ਮੰਮੀ ਡੈਡੀ ਤਾਂ ਰੋਕ ਰਹੇ ਆ ਸਾਨੂੰ, ਪਰ ਹੁਣ ਕੀ ਪਤਾ। ਪਰ ਕਈ ਵਾਰ ਮਾਂ ਪਿਓ ਵੀ ਗਲਤ ਹੋ ਸਕਦਾ। ਅਸੀਂ ਜਿਹੜਾ ਕੁਝ ਵੀ ਕਰ ਰਹੇ ਹਾਂ ਜਮਾਂ ਸਹੀ ਕਰ ਰਹੇ ਹਾਂ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਜ਼ਾ ਉਹਨੂੰ ਅਸੀਂ ਦੇ ਕੇ ਰਹਾਂਗੇ। ਮੈਨੂੰ ਪਤਾ ਇਹ ਤਾਂ ਡਰਦੇ ਆ ਵੀ ਕਿਤੇ ਸਾਨੂੰ ਨਾ ਉਹ ਕੁਝ ਕਹਿ ਦੇ, ਪਰ ਉਹ ਸਾਨੂੰ ਕੁਝ ਨਹੀਂ ਕਹਿ ਸਕਦਾ ਕਿਉਂਕਿ ਉਹਦੇ ਹੱਥੋਂ ਤਾਂ ਬਾਸੀ ਉਹਦੇ ਹੱਥੋਂ ਤਾਂ ਬਾਜੀ ਖੁੱਸ ਗਈ ਹੁਣ ਹੁਣ ਨਹੀਂ ਉਹਦੇ ਹੱਥ ਪੱਲੇ ਕੁਝ ਵੀ ਹੈਗਾ। ਹਰਪ੍ਰੀਤ ਦਾ ਫੋਨ, ਸਾਰਾ ਕੁਝ ਠੀਕ ਹੋਵੇ। ਹੈਲੋ।
ਹੈਲੋ।
ਹਾਂ ਹਰਪ੍ਰੀਤ, ਕਿਵੇਂ ਆ?
ਵਧੀਆ ਮਨਿੰਦਰ, ਤੂੰ ਦੱਸ ਕਿਵੇਂ ਆ?
ਮੈਂ ਵੀ ਠੀਕ ਆ, ਵਧੀਆ।
ਅਹ ਕੀ ਕਰੀ ਜਾਂਦੀ ਸੀ?
ਅ, ਕੁਛ ਨਹੀਂ, ਬਸ ਘਰੇ ਹੀ ਸੀ, ਬੈਠੀ ਸੀ।
ਅੱਛਾ, ਬੋਲੇ ਤਾਂ ਨਹੀਂ ਕਰਦੇ ਕੁਛ?
ਬਸ ਤੈਨੂੰ ਪਤਾ ਹੀ ਆ ਫਿਰ ਹੁਣ ਟੈਨਸ਼ਨ ਤਾਂ ਘਰਦਿਆਂ ਨੂੰ ਹੁੰਦੀ ਆ, ਹੁਣ ਐ ਤਾਂ ਬੋਲਦੇ ਹੀ ਆ, ਫਿਰ ਵੀ ਆਪਾਂ ਕਿੱਡਾ ਵੱਡਾ ਕੰਮ ਕਰਤਾ ਨਾ, ਤਾਂ ਕਰਕੇ।
ਹਾਂ, ਇਹ ਤਾਂ ਹੈ।
ਹੂੰ।
ਤੇ ਮੈਂ ਇਹ ਕਹਿੰਦੀ ਸੀ, ਤੁਸੀਂ ਕਦੋਂ ਕੁ ਆਉਂਗੇ?
ਅਸੀਂ ਤਾਂ ਹਜੇ ਤੱਕ ਤਾਂ ਕੁਝ ਸੋਚਿਆ ਨਹੀਂ ਸੀ ਅਸੀਂ ਆਉਣ ਬਾਰੇ। ਕਿੱਦਾਂ?
ਉਹ ਪਤਾ ਕੀ ਹੈ, ਫਿਰ ਵਿੱਕੀ ਨੇ ਵੀ ਡਿਊਟੀ ਤੇ ਜਾਣਾ, ਤਾਂ ਕਰਕੇ ਮੈਨੂੰ ਆਇਆ ਫਿਰ ਇਹ ਖੁੱਲ ਕੇ ਨਾ ਭੱਜ ਜੇ। ਅਸੀਂ ਵੀ ਘਰੇ ਜਾਣਾ ਸੀ।
ਅੱਛਾ, ਸਹੀ ਗੱਲ ਆ, ਤੈਨੂੰ ਵੀ ਸਵੇਰ ਦਾ ਇੱਥੇ ਬੈਠੇ ਨੂੰ ਕਿੰਨਾ ਟਾਈਮ ਹੋ ਗਿਆ ਨਾ। ਤੇ
ਹੋਰ ਮੈਨੂੰ ਤਾਂ ਘਰੋਂ ਵੀ ਫੋਨ ਆਈ ਜਾਂਦੇ ਆ।
ਨਾ ਨਾ ਕੋਈ ਗੱਲ ਨਹੀਂ, ਫਿਰ ਅਸੀਂ ਅੱਧੇ ਘੰਟੇ ਤੱਕ ਆਉਣੇ ਆ। ਸਹੀ ਗੱਲ ਆ, ਆਪਾਂ ਇਹਨੂੰ ਇਕੱਲਾ ਛੱਡ ਕੇ ਨਹੀਂ ਜਾ ਸਕਦੇ, ਕਿਉਂਕਿ ਪਤਾ ਹੀ ਨਹੀਂ ਇਹਦਾ ਵੀ ਇਹ ਖੁੱਲ ਕੇ ਭੱਜ ਜੇ, ਹੈ ਤਾਂ ਬਹੁਤ ਖਤਰਨਾਕ ਇਹ ਬੰਦਾ।
ਅੱਛਾ। ਹੂੰ, ਜਦੋਂ ਇੰਨਾ ਕੁਝ ਕਰ ਸਕਦਾ ਫਿਰ ਆਪਾਂ ਇਕੱਲੇ ਛੱਡਣ ਦਾ ਰਿਸਕ ਨਹੀਂ ਲੈਣਾ।
ਹਾਂ ਹਾਂ, ਨਾ ਨਾ ਕੋਈ ਗੱਲ ਨਹੀਂ, ਮੈਂ ਵੀਰੇ ਨਾਲ ਗੱਲ ਕਰਕੇ ਨਾ ਫਿਰ ਅਸੀਂ ਆਉਣੇ ਆ ਭੈਣ ਭਰਾ ਦੋਵੇਂ।
ਹਾਂ, ਵੀਰੇ ਨਾਲ ਗੱਲ ਕਰ ਤੇ ਘਰ ਦੇ ਸਪੋਰਟ 'ਚ ਹੈ ਜਾਂ ਨਹੀਂ?
ਨਾ ਨਾ, ਘਰ ਦੇ ਤਾਂ ਕੁਛ ਨਹੀਂ ਕਹਿ ਰਹੇ, ਬਸ ਉਹ ਤਾਂ ਇਦਾਂ ਹੀ ਕਹਿ ਰਹੇ ਆ ਵੀ ਬਸ ਕੁਛ ਗਲਤ ਨਾ ਹੋ ਜੇ। ਮੈਂ ਕਿਹਾ ਗਲਤ ਤਾਂ ਕੁਛ ਵੀ ਨਹੀਂ ਹੁੰਦਾ, ਇਦੋਂ ਜ਼ਿਆਦਾ ਗਲਤ ਤਾਂ ਹੋਊਗਾ ਕੀ।
ਜਦੋਂ ਉਹਨੇ ਇੰਨਾ ਕੁਝ ਕੀਤਾ, ਉਹਨੇ ਇੱਕ ਵਾਰ ਨਹੀਂ ਸੋਚਿਆ, ਫਿਰ ਐਵੇਂ ਆਪਾਂ ਕਿਉਂ ਸੋਚੀ ਜਾਈਏ ਉਹਦੇ ਬਾਰੇ?
ਹੂੰ ਹੂੰ ਇਹੀ ਮੈਂ ਕਹਿ ਰਹੀ ਹਾਂ।
ਹੂੰ।
ਕੋਈ ਗੱਲ ਨਹੀਂ, ਅਸੀਂ ਆਉਣੇ ਆ, ਤੁਸੀਂ ਉਹਨਾਂ ਟਾਈਮ ਇੱਥੇ ਬੈਠੇ ਹੋ, ਠੀਕ ਹੈ? ਅਸੀਂ ਅੱਧੇ ਘੰਟੇ ਤੱਕ ਆ ਜਾਂਗੇ।
ਠੀਕ ਠੀਕ ਹੈ, ਠੀਕ ਹੈ, ਚਲ।
ਠੀਕ। ਸਹੀ ਗੱਲ ਆ, ਇਹ ਵੀ ਵਿਚਾਰੇ ਸਾਡੇ ਕਰਕੇ ਉੱਥੇ ਬੈਠੇ ਆ, ਘਰੋਂ ਫੋਨ ਆਈ ਜਾਂਦੇ ਹੋਣੇ ਹਰਪ੍ਰੀਤ ਨੂੰ। ਵੀਰੇ, ਵੀਰੇ ਬਾਈ ਗੱਲ ਸੁਣਿਓ, ਮੜੇ ਬਾਹਰ ਬੰਦ ਕਰ ਦੋ।
ਹਾਂ ਭੈਣੇ। ਕੀ ਗੱਲ ਭੈਣੇ, ਕੀ ਹੋ ਗਿਆ?
ਹਰਪ੍ਰੀਤ ਦਾ ਫੋਨ ਆਇਆ ਸੀ,
ਅੱਛਾ, ਕੀ ਕਹਿੰਦੀ ਸੀ?
ਉਹ ਐਂ ਕਹਿੰਦੀ ਸੀ, ਕਹਿੰਦੀ ਵੀ ਅਸੀਂ ਘਰੇ ਜਾਣਾ, ਵਿੱਕੀ ਨੇ ਡਿਊਟੀ ਜਾਣਾ, ਕਹਿੰਦੀ ਮੈਨੂੰ ਘਰੋਂ ਫੋਨ ਆਈ ਜਾਂਦੇ ਆ ਵੀ ਅਸੀਂ ਇਕੱਲਾ ਛੱਡ ਕੇ ਤਾਂ ਜਾ ਨਹੀਂ ਸਕਦੇ ਇਹਨੂੰ, ਵੀ ਤੁਸੀਂ ਆਓ ਹੁਣ ਕਿਰਾ। ਵੀ ਹੁਣ ਆਪਾਂ ਨੂੰ ਉੱਥੇ ਜਾਣਾ ਪਊਗਾ, ਉਹਦੀ ਨਿਗਰਾਨੀ ਆਪਾਂ ਨੂੰ ਰੱਖਣੀ ਪਊਗੀ ਵੀਰੇ।
ਉਹ ਤਾਂ ਗੱਲ ਠੀਕ ਹੈ ਭੈਣੇ, ਜਾਣਾ ਤਾਂ ਪਊਗਾ। ਹੁਣ ਘਰੇ ਕੀ ਕਹੀਏ?
ਸੱਚ ਹੀ ਕਹਿਣਾ ਪਊਗਾ ਹੁਣ, ਜਦੋਂ ਇਹਨਾਂ ਨੂੰ ਪਤਾ ਹੀ ਹੈ ਸਾਰੀ ਗੱਲ, ਝੂਠ ਤਾਂ ਆਪਾਂ ਮਾਰ ਨਹੀਂ ਸਕਦੇ, ਅੱਗੇ ਵੀ ਝੂਠ ਕਿੰਨੇ ਵਾਰ ਤਾਂ ਮਾਰਿਆ, ਫੜੇ ਗਏ।
ਮੈਂ ਵੀ ਤੈਨੂੰ ਭੈਣੇ ਇਹੀ ਗੱਲ ਕਹਿਣਾ ਵੀ ਆਪਾਂ ਝੂਠ ਕਿੰਨਾ ਕੁ ਚਿਰ ਮਾਰਾਂਗੇ ਇਹਨਾਂ ਨੂੰ?
ਹੂੰ ਹੂੰ
ਇਹਨਾਂ ਨੂੰ ਆਪਾਂ ਸੱਚ ਦੱਸ ਦਿੰਦੇ ਆ, ਕੀ ਪਤਾ ਆਪਣਾ ਇਹ ਸਾਥ ਹੀ ਦੇ ਦੇਣ।
ਸੱਚ ਤਾਂ ਵੀਰੇ ਹੁਣ ਇਹਨਾਂ ਨੂੰ ਪਤਾ ਲੱਗ ਹੀ ਗਿਆ ਵੀ ਆਪਾਂ ਨੂੰ ਬੰਨ ਰੱਖਿਆ, ਤੇ ਬਸ ਜਾਣ ਦੀ ਪਰਮਿਸ਼ਨ ਪਤਾ ਨਹੀਂ ਦੇਣਗੇ ਕਿ ਨਾ, ਤੇ ਉਹ ਆਪਾਂ ਨੂੰ ਹੁਣ ਪਰਮਿਸ਼ਨ ਲੈਣੀ ਪਊਗੀ ਮੰਮੀ ਡੈਡੀ ਤੋਂ।
ਭੈਣੇ ਤੂੰ ਟੈਨਸ਼ਨ ਨਾ ਲੈ, ਜੇ ਤੈਨੂੰ ਰੋਕ ਲੈਣਗੇ ਨਾ ਮੈਂ ਇਕੱਲਾ ਵਗ ਜੂੰ, ਕੋਈ ਵੱਡੀ ਗੱਲ ਨਹੀਂ ਹੈਗੀ।
ਵੀਰੇ ਡਰ ਲੱਗਦਾ ਇਕੱਲੇ, ਉਹਦਾ ਬੰਦੇ ਦਾ ਹੀ ਨਹੀਂ ਪਤਾ ਵੀ ਕਿਹੋ ਜਿਹਾ ਖੁੱਲ ਕੇ ਭੱਜ ਜੇ, ਬਹੁਤ ਖਤਰਨਾਕ ਆ। ਜੇ ਉਹਨਾਂ ਨੇ ਤੁਹਾਨੂੰ ਕੁਛ ਕਰਤਾ ਫਿਰ ਅਸੀਂ ਕੀ ਕਰਾਂਗੇ, ਜਮੇ ਲੁੱਟ ਪੱਟੇ ਜਾਵਾਂਗੇ ਅਸੀਂ ਤਾਂ।
ਉਹ ਭੈਣੇ ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਠੀਕ ਹੈ?
ਟੈਨਸ਼ਨ ਕਿਉਂ ਲਵਾਂ ਵੀਰੇ?
ਤੂੰ ਐਂ ਕਰੀ, ਹੋ ਸਕੇ ਤਾਂ ਤੈਨੂੰ ਮੈਂ ਨਾਲ ਹੀ ਲੈ ਜਾਊਂਗਾ।
ਹਾਂ, ਮੈਂ ਨਾਲ ਹੀ ਚੱਲੂੰਗੀ ਵੀਰੇ ਤੁਹਾਡੇ।
ਹੂੰ ਹੂੰ, ਮੈਂ ਤੈਨੂੰ ਐਂ ਕਹਿੰਦਾ ਸੀ, ਤੂੰ ਪਹਿਲੇ ਬੇਬੇ ਨਾਲ ਗੱਲ ਕਰ ਲੈ ਪਹਿਲੇ,
ਬੇਬੇ ਨਾਲ?
ਬੇਬੇ ਆਪੇ ਬਾਪੂ ਨੂੰ ਸਮਝਾ ਦੂਗੀ। ਜੇ ਤੂੰ ਹੁਣ ਬਾਪੂ ਨਾਲ ਗੱਲ ਕਰਾਂਗੇ, ਤੈਨੂੰ ਪਤਾ ਉਹ ਪਹਿਲਾਂ ਤਾਂ ਮੇਰੇ ਮਗਰ ਉਹਦੀ ਪੈ ਜਾਂਦਾ ਉਹ।
ਹਾਂ ਚਲ ਠੀਕ ਹੈ, ਪਹਿਲਾਂ ਬੇਬੇ ਨਾਲ ਗੱਲ ਕਰਦੀ ਹਾਂ, ਬੇਬੇ ਨੂੰ ਤਾਂ ਮਨਾ ਹੀ ਲਊ, ਉਹਨੂੰ ਤਾਂ ਆਪੇ ਗੱਲ।
ਤੂੰ ਬੇਬੇ ਨੂੰ ਮਨਾ ਲਾ, ਬੇਬੇ ਬਾਪੂ ਨੂੰ ਆਪੇ ਮਨਾ ਲੂਗੀ, ਠੀਕ ਹੈ ਨਾ?
ਬਸ ਠੀਕ ਹੈ। ਹਾਂ।
ਹਾਂ, ਬਾਕੀ ਦੇਖ ਲੈਣਾ ਵਿਚਾਰੇ ਉਹਨਾਂ ਨੇ ਵੀ ਜਾਣਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਇੰਨਾ ਚਿਰ ਉਹਨਾਂ ਨੇ ਨਿਗਾਹ ਰੱਖੀ ਹੈ ਨਾ ਆਪਣੇ ਲਈ।
ਤੇ ਉਹ ਵੀਰੇ ਆਏ ਆ, ਸਹੀ ਗੱਲ ਐ, ਰੱਬ ਰੱਬ ਹੋਰ ਕਿਵੇਂ ਆਪਣੇ ਨਾਲ ਆਉਂਦਾ? ਰੱਬ ਆਪ ਤਾਂ ਉੱਤਰ ਕੇ ਆ ਨਹੀਂ ਸਕਦਾ, ਉਹ ਬੰਦਿਆਂ 'ਚ ਹੀ ਵਿਰਾਜਮਾਨ ਹੁੰਦਾ। ਤੇ ਜੇ ਇਹਨਾਂ ਨੇ ਆਪਣਾ ਸਾਥ ਦਿੱਤਾ ਆਪਾਂ ਫੇਰ ਹੀ ਉਹਨੂੰ ਫੜ ਫੜ ਸਕੇ, ਤੇ ਜੇ ਆਪਣਾ ਸਾਥ ਨਾ ਦਿੰਦੇ ਆਪਾਂ ਕਿੱਥੋਂ ਫੜ ਸਕਦੇ ਸੀਗੇ ਕਿੱਕਰ ਸਿੰਘ ਨੂੰ?
ਭੈਣੇ ਆਪਾਂ ਵੀ ਉਹਨਾਂ ਨੂੰ ਕਦੇ ਪਿੱਛੇ ਨਹੀਂ ਝੁਕਾਉਂਦੇ, ਜਿੱਦੇ ਉਹਨਾਂ ਨੂੰ ਆਪਣੀ ਲੋੜ ਹੋਈ ਨਾ, ਆਪਾਂ ਉਹਨਾਂ ਨਾਲ ਪਹਿਲਾਂ ਖੜਾਂਗੇ, ਜਿਵੇਂ ਆਪਣੇ ਨਾਲ ਖੜੇ ਆ ਉਹ।
ਹਾਂ, ਖੜਾਂਗੇ ਵੀਰੇ, ਖੜੇ ਆ, ਸਹੀ ਗੱਲ ਆ।
ਹਾਂ, ਕੋਈ ਗੱਲ ਨਹੀਂ ਭੈਣੇ, ਆਪਾਂ ਜ਼ਰੂਰ ਉੱਥੇ ਚੱਲਦੇ, ਉਹਨਾਂ ਨੂੰ ਭੇਜ ਦਿੰਦੇ ਆ ਨਾ।
ਹਾਂ ਹਾਂ, ਮੈਂ ਮੈਂ ਮੰਮੀ ਨਾਲ ਗੱਲ ਕਰਦੀ।
ਹਾਂ, ਤੂੰ ਮੰਮੀ ਨਾਲ ਗੱਲ ਕਰ।
ਠੀਕ ਹੈ ਵੀਰੇ।
ਕੀ ਯਾਰ, ਮੇਰੀ ਭੈਣ ਵੀ ਸਾਰੇ ਪਾਸੇ ਜ਼ਿੰਦਗੀ ਬਰਬਾਦ ਆ। ਨਾ ਮੇਰੀ ਮਾਂ ਸੁਣਦੀ, ਨਾ ਮੇਰਾ ਬਾਪੂ ਸੁਣਦਾ। ਕਰੀਏ ਤੇ ਕਰੀਏ ਕੀ ਯਾਰ? ਜੇ ਕਿਤੇ ਬਾਪੂ ਮੇਰਾ ਸਾਥ ਦੇ ਦੇ ਨੇ ਤੇ ਮੇਰੇ ਨਾਲ ਤੁਰ ਪਏ, ਤੇ ਗਾਹਾਂ ਤੋਂ ਨੇ ਇਹੋ ਜਿਹਾ ਕਦਮ ਇਹ ਕਦੇ ਕਿਸੇ ਕੁੜੀ ਕਣੀ ਅੱਖ ਚੱਕ ਕੇ ਵੀ ਨਹੀਂ ਦੇਖ ਸਕਦੇ। ਮਾੜੀ ਮਾੜੀ ਗੱਲ ਤੇ ਡਰਦੇ ਆ ਵੀ ਸੋਨੂੰ ਕੁਝ ਹੋ ਗਿਆ, ਸਾਡਾ ਕੀ ਬਣੂਗਾ। ਵਧੀਆ ਗੱਲ ਆ ਜੇ ਭੈਣ ਮੇਰੀ ਮਾਂ ਨੂੰ ਸਮਝਾ ਦੇ ਤਾਂ ਸਮਝ ਜਾਣ। ਚੱਲਦੇ ਆ ਉੱਥੇ ਦੋਨੇ ਭੈਣ ਭਰਾ।